ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਫੇਰ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਡੱਲਾ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ। ਆਮਨੇ ਭਲਵਾਨ ਕੋਲੇ ਪਹੁੰਚੇ ਹੋਏ ਆ। ਭਲਵਾਨ ਵੀ ਆ ਚੋਬਰ ਤੇ ਮੱਝਾਂ ਦਾ ਕੰਮ ਵੀ ਚੰਗੇ ਲੈਵਲ ਤੇ ਕਰਦਾ।
ਸਤਿ ਸ਼੍ਰੀ ਅਕਾਲ ਬਾਈ ਜੀ। ਕਿਸਾਨ
ਹੋਰ ਆਮਨੇ ਕਿਵੇਂ ਆ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ। ਕਿਸਾਨ ਪਸ਼ੂ ਪਾਲਕ ਦੀ ਦੇਖਣ ਵਾਲੀ ਟੀਮ ਨੂੰ ਵੀ ਤੇ ਚਲਾਉਣ ਵਾਲੀ ਟੀਮ ਨੂੰ ਵੀ ਸਾਡੇ ਡੱਲਾ ਨਗਰ ਤੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਆ ਸਾਡੇ ਭਰਾ ਗੁਰੀ ਢਿੱਲੋਂ ਦਾ, ਤੇ ਉਮੀਦ ਕਰਦੇ ਆ ਵੀ ਜਿੰਨੇ ਵੀ ਸੱਜਣ ਸਾਡਾ ਚੈਨਲ ਦੇਖਦੇ ਆ, ਸਾਡੀਆਂ ਵੀਡੀਓ ਦੇਖਦੇ ਆ, ਸਾਡੇ ਐਨੀਮਲ ਨੂੰ ਦੇਖਣਾ ਪਸੰਦ ਕਰਦੇ ਆ, ਸਭ ਠੀਕ ਠਾਕ ਹੋਣਗੇ, ਉਹਨਾਂ ਦੇ ਜਾਨਵਰ ਵੀ ਔਰ ਪਰਿਵਾਰ ਵੀ ਤੰਦਰੁਸਤ ਹੋਣਗੇ।
ਜਾਨਵਰ ਕਿੰਨੇ ਦਿਖਾਵਾਂਗੇ ਅੱਜ?
ਜਾਨਵਰ ਬਾਈ ਜੀ ਆਪਣੇ ਕੋਲੇ ਅੱਜ 5 ਨੇ ਜੀ, 2 ਗੱਭਣ ਝੋਟੀਆਂ ਨੇ, 3 ਸੂਈਆਂ ਹੋਈਆਂ ਨੇ ਜੀ, ਤਿੰਨਾਂ ਚੋਂ 2 ਦੁੱਧ ਤੇ ਨੇ, ਇੱਕ ਅੱਜ ਹੀ ਸੂਈ ਆ ਪਲੂਣ ਝੋਟੀ ਤਾਜੀ, 2 ਪਲੂਣਾਂ ਨੇ ਜੀ, 2 ਦੂਜੇ ਸੂਏ, ਇੱਕ ਤੀਜੇ ਸੂਏ ਆ।
ਹਾਂਜੀ, ਠੀਕ ਹੈ। ਹਾਂਜੀ, ਆ ਦੋ ਪਹਿਲੇ ਸੂਏ, ਦੋ ਦੂਜੇ ਸੂਏ ਤੇ ਇੱਕ ਹੈਗੀ ਆ ਸੱਜਣੋ ਤੀਜੇ ਸੂਏ। ਇਹਦਾ ਕੀ ਗੱਲਬਾਤ ਜਿਹੜੀ ਝੋਟੀ ਆ ਗਈ ਬਾਰੀ?
ਇਹ ਪਲੂਣ ਕੱਟੀ ਆ ਬਾਈ ਜੀ, 2 ਦੰਦ ਆ ਮੂੰਹੋਂ, ਗੱਭਣ ਹੈ,
ਦੰਦਾਂ 'ਚ ਆ ਗਈ ਦੋ ਦੰਦ, ਸੂਆ ਪਹਿਲਾ।
ਸੂਆ ਪਹਿਲਾ ਜੀ।
ਦਿਨ ਕਿੰਨੇ ਕੱਢਦੀ ਆ?
ਇਹ ਦਿਨ ਬਾਈ ਜੀ ਹਜੇ 4 ਤੋਂ 5 ਦਿਨ ਕੱਢਦੀ ਆ। ਇਹ ਢਿੱਲੋਂ ਸਾਹਿਬ ਇਹ ਉਹੀ ਦਿਨ ਆ ਗਏ, ਉਹੀ ਸਮਾਂ ਆ ਗਿਆ ਤੇ ਉਹੀ ਚੀਜ਼ ਸੇਮ ਹੀਰ ਦੀ ਕਾਪੀ ਆ ਗਈ ਬਾਈ ਇਹ, ਜਿਹੜੀ ਆਪਾਂ ਸਭ ਤੋਂ ਪਹਿਲੀ ਵੀਡੀਓ ਬਣਾਈ ਸੀ ਸੰਧੂ ਦੇ ਚੈਨਲ ਤੇ ਬਾਈ, ਉਹਦੇ ਵਿੱਚ ਇੱਕ ਇਹਦੀ ਕਾਪੀ ਸੀ, ਆਪਾਂ ਇਹਦੇ ਨਾਲੋਂ ਵੱਡੀ ਝੋਟੀ ਦਿਖਾਈ ਸੀ, ਦੂਜੇ ਸੂਏ ਦੀ ਭੈਣ ਹੀ ਸੀ ਉਹ ਹੀਰ, ਜਿਹੜੀ ਵੀਡੀਓ ਹਜੇ ਵੀ ਬਹੁਤ ਚੱਲਦੀ ਆ ਬਾਈ, ਉਹਦੇ ਬੜੇ ਫੋਨ ਆਉਂਦੇ ਆ ਉਸ ਵੀਡੀਓ ਦੇ ਮੈਨੂੰ ਹੁਣ ਵੀ, ਹਜੇ ਵੀ ਬਾਈ ਉਹਦੇ ਦੁਬਾਰੇ ਉਹੀ ਦਿਨਾਂ ਚ ਆ ਕੇ ਦੁਬਾਰੇ ਫੇਰ ਉਹ ਵੀਡੀਓ ਮੂਹਰੇ ਆ ਜਾਂਦੀ ਆ ਨਾ।
ਹਲੇ ਆ ਰਾਜੂ, ਉਹੀ ਜੀ ਇਹ ਝੋਟੀ ਆ ਗਈ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ। ਹਜੇ ਵੀ ਫੋਨ ਆ ਜਾਂਦੇ ਆ, ਭੁਲੇਖਾ ਪੈ ਜਾਂਦਾ ਵੀ ਵੀਡੀਓ ਨਵੀਂ ਆ। ਠੀਕ ਹੈ ਜੀ ਗੱਲ।
ਤੇ ਆ ਨਾੜਾਂ ਨੂੜਾਂ ਦੇਖਿਓ ਲੇਵੇ ਤੇ ਬੇਲਜ਼ ਬਾਈ ਬਹੁਤ ਜ਼ਿਆਦਾ ਚੰਗੀਆਂ ਨੇ।
ਹਾਂ, ਇੱਥੇ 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 ਖੜਿਆ ਲਾ ਮਾੜਾ ਜਿਹਾ।
ਅੱਜ ਕਢਿਆਲਾ ਪੁੱਤ ਇੱਥੇ ਹਜੇ 4 ਤੋਂ 5 ਦਿਨ ਬਾਈ ਜੀ ਸੂੰਦੀ ਨਹੀਂ ਹੈਗੀ, ਔਰ ਝੋਟੀ ਦੁੱਧ ਦਾ ਇੱਕ ਬਹੁਤ ਵਧੀਆ ਰਿਕਾਰਡ ਬਣਾਊਗੀ।
ਹਾਂ, ਗਾਲੇ ਗਾਲੇ ਬੰਨਿਓ ਦਿਖਾ ਦੇ ਤਰਸ ਨੇੜੇ ਲਾ ਕੇ।
ਮੈਂ ਸਮਝਦਾ ਵੀ ਇਹ ਪਲੂਣ ਜਿੱਦੇ ਸੂਗੀ ਤੇ ਜਿਹੜੇ ਕਰੈਕਟਰ ਵਾਈਜ਼ ਜੇ ਇਹਨੂੰ ਮੋਹਰਾ ਨਸਲ ਦੇ ਵਿੱਚ ਦੇਖੀਏ ਤਾਂ ਬਾਈ ਜਿਵੇਂ ਤੂੰ ਅਕਸਰ ਹੀ ਮੱਝਾਂ ਦੀ ਗੱਲ ਕਰਦਾ ਹੁੰਦਾ ਵੀ ਸਿੰਗਲ ਹੱਡੀ ਹੈ ਔਰ ਬਹੁਤ ਚੰਗੀਆਂ ਬਣਤਰਾਂ ਦੇ ਵਿੱਚ ਕਾਗਜ਼ ਵਰਗੀ ਚਮੜੀ ਹੈ ਝੋਟੀ ਦੀ ਬਾਈ, ਧੌਣ ਧੂਣ ਬਹੁਤ ਲੰਮੀ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਤੇ ਸੂਆ ਆ ਗਈ ਪਹਿਲਾ ਤੇ ਆਰਡਰ ਆ ਗਿਆ, ਜਿਵੇਂ ਆਪਾਂ ਗਾਂ ਵਾਲਾ ਕਹਿੰਦੇ ਹੁੰਦੇ, ਫਿਕਸ ਆਰਡਰ ਆ ਗਿਆ। ਇਧਰਲੇ ਬੰਨੇ ਲਿਆ ਤਰਸ, ਇੱਧਰ ਇੱਧਰ ਲਿਆ, ਇਹ ਇੱਥੇ ਮਾਰ ਕੇ ਦਿਖਾ ਦੇ।
ਗਾਈਆਂ ਨੂੰ ਵੀ ਬਾਈ ਇਹੋ ਜਿਹੇ ਥਣ ਤੇ ਇਹੋ ਜਿਹਾ ਲੇਵਾ ਪਲੂਣ ਬੱਚੀਆਂ ਨੂੰ ਵੀ ਬਹੁਤ ਘੱਟ ਲੱਗਦਾ ਢਿੱਲੋਂ ਸਾਹਿਬ।
ਸੂਆ ਪਹਿਲਾ, ਦੰਦਾਂ 'ਚ ਦੋ ਦੰਦ ਆ ਤੇ ਦੁੱਧ ਕੱਢਣਾ ਤੁਹਾਡੀ ਸੇਵਾ ਨੇ ਤੇ ਤੁਹਾਡੀ ਜੱਜਮੈਂਟ ਨੇ, ਕਿਉਂਕਿ ਮੈਂ ਇਹਦਾ ਪ੍ਰਮਾਣ ਨਹੀਂ ਕਰਦਾ ਵੀ ਦੁੱਧ ਕਿੰਨਾ ਕੱਢ ਦੂ। ਸੂਆ ਪਹਿਲਾ, ਗੱਭਣਾ, ਹਾਂ 2-4 ਦਿਨ ਇਹ ਕੱਢਦੀ ਆ ਹਜੇ।
15 ਕਿਲੋ ਦੁੱਧ ਬਾਈ ਜੀ ਨਾਰਮਲ ਗੱਲ ਹੈ ਪਲੂਣ ਕੱਟੀ ਨੂੰ ਕੱਢਣਾ ਇਹਨੂੰ।
ਹਾਂ, ਇੱਥੋਂ ਦਿਖਾ ਦਰਸ ਲੇਵਾ ਓਏ, ਨੇੜੇ ਨੇੜੇ ਲਾ ਕੇ ਦਿਖਾ ਦੇ।
ਤੇ ਜੇ ਇਹੋ ਜਿਹੀ ਕੱਟੀ ਨੇ ਪਲੂਣ ਨੇ ਬਾਈ ਇੰਨੀ ਜਾਤ ਕੁਆਲਿਟੀ ਦੇ ਵਿੱਚ, ਇੰਨੀ ਹਾਈਟ ਦੇ ਵਿੱਚ, ਇੰਨੀ ਆਪਦੀ ਬਰੀਡ ਦੇ ਵਿੱਚ ਹੋ ਕੇ ਵੀ ਜੇ ਇਹਨੇ ਪਲੂਣ ਨੇ 15 ਕਿਲੋ ਦੁੱਧ ਨਾ ਕੱਢਿਆ ਤਾਂ ਬਾਈ ਫਿਰ ਇਹ ਆਪਦੇ ਇੱਕ ਖਾਨਦਾਨ ਨੂੰ ਇੱਕ ਲੀਕ ਲਾਉਣ ਵਾਲੀ ਗੱਲ ਹੋਊਗੀ ਮੈਂ ਸਮਝਦਾ।
ਪੈਸੇ ਇਹਦੇ ਕਿੰਨੇ ਲਵਾਂਗੇ ਆਪਣੇ?
ਪੈਸੇ ਢਿੱਲੋਂ ਸਾਹਿਬ ਇਹਦਾ ਕੋਈ ਮੁੱਲ ਤਾਂ ਹੈ ਨਹੀਂ, ਮੈਂ ਕਹਿੰਦਾ ਵੀ ਇਹਦਾ ਮੁੱਲ ਆਪਾਂ ਫੋਨ ਤੇ ਨਾ ਕਰ ਲਈਏ।
ਠੀਕ ਹੈ ਗੱਲ। ਅੱਛਾ, ਬਾਲਾ ਨਾ ਕਰਦੀ ਕਿਤੇ, ਡਰਾ ਦੇ ਸੱਜਣਾ ਨੂੰ।
ਬਾਕੀ ਨਾ ਡਰਾਉਣ ਵਾਲੀ ਤਾਂ ਕੋਈ ਗੱਲ ਨਹੀਂ ਹੈ, ਕਿਉਂਕਿ ਬਾਈ ਮੈਂ ਸਮਝਦਾ ਵੀ ਝੋਟੀ ਬਹੁਤ ਜ਼ਿਆਦਾ ਚੰਗੀ ਹੈ ਇਹ ਬਈ।
ਠੀਕ ਹੈ ਗੱਲ,
ਜਿਵੇਂ ਇਹ ਜੇ ਤਾਂ ਅੱਜ ਕੋਈ ਗੱਭਣ ਦਾ ਸੌਦਾ ਹੁੰਦਾ ਤਾਂ ਇਹਦਾ ਮੁੱਲ ਹੋਰ ਹੋਊਗਾ ਬਾਈ, ਜੇ ਅੱਜ ਤੋਂ 4 ਦਿਨਾਂ ਨੂੰ, ਕਿਉਂਕਿ ਜਿੱਦਣ ਦੀ ਆਪਣੇ ਕੋਲੇ ਆਈ ਆ, ਕੋਈ ਜਿੱਦੇ ਆਪਾਂ ਪਹਿਲੀ ਵੀਡੀਓ ਪਾਈ ਸੀ ਉਦੋਂ ਦੂਜੇ ਦਿਨ ਇਹ ਆਪਣੇ ਕੋਲੇ ਆ ਗਈ ਸੀ ਬਾਈ।
ਠੀਕ ਹੈ ਜੀ, ਹਾਂਜੀ, ਠੀਕ ਹੈ ਗੱਲ।
ਔਰ ਇਹ ਅੱਜ ਹੋਰ ਕੱਲ ਹੋਰ, ਅੱਜ ਹੋਰ ਕੱਲ ਹੋਰ ਬਣਦੀ ਆਉਂਦੀ ਆ, ਰਾਤ ਨੂੰ ਕੁਝ ਹੋਰ ਹੁੰਦੀ ਆ, ਹਾਂ ਡੇਲੀ ਰੰਗ ਬਦਲਾਉਂਦੀ ਆ ਬਾਈ।
ਡੇਲੀ ਰੰਗ ਬਦਲਾਉਂਦੀ ਆ।
ਔਰ ਮੈਂ ਕਹਿੰਦਾ ਵੀ ਜੇ ਸੂਪੀ ਇਹ 2 ਦਿਨਾਂ ਨੂੰ ਸੂਪੀ, 4 ਦਿਨਾਂ ਨੂੰ ਸੂਪੀ, ਕੀ ਬਣ ਕੇ ਸੂੰਦੀ ਆ, ਇਹਦਾ ਮੁੱਲ ਉਹੋ ਜਿਹਾ ਹੋਊਗਾ।
ਹਾਂਜੀ,
ਅੱਜ ਜੇ ਆਪਾਂ ਇਹਦਾ ਮੁੱਲ ਕਰ ਲਈਏ ਤਾਂ ਬਾਈ ਇਹਦਾ ਮੁੱਲ 1.5 ਲੱਖ ਰੁਪਈਆ ਹੋਊਗਾ ਤੇ 1,40,000 ਦੀ ਇਹਦੀ ਆਪਾਂ ਜਿਸ ਨੂੰ ਕਰ ਦਾਂਗੇ ਬਾਈ ਝੋਟੀ ਦੇ ਦਾਂਗੇ ਅੱਜ ਦੇ ਟਾਈਮ 'ਚ ਝੋਟੀ ਇਹ 1.40 ਦੀ।
ਠੀਕ ਹੈ ਜੀ। ਅੱਜ ਦੇ ਟਾਈਮ 'ਚ। ਹਾਂ, ਇਹ ਰੇਟ ਹੈਗਾ ਸੱਜਣੋ ਅੱਜ ਦਾ। ਝੋਟੀ ਚਾਹੇ ਤੁਸੀਂ ਮੇਲੇ ਪਾ ਲਿਓ। ਹੁਣ ਰਾਜੂ ਲਿਆ 2 ਨੰਬਰ ਵਾਲੀ ਝੋਟੀ, ਇਹਦਾ ਸੂਆ ਕਿਹੜਾ?
ਤੇ ਦੋ ਦੰਦ ਕੱਟੀ ਆ ਬਾਈ ਮੂੰਹੋਂ।
ਠੀਕ ਆ ਗੱਲ। ਇਹਦਾ ਕਿਹੜਾ ਸੂਆ?
ਇਹਨੇ ਦੂਜੇ ਸੂਏ ਸੂਣਾ ਬਾਈ ਜੀ।
ਇਹਨੇ ਸੂਣਾ ਦੂਜੇ ਸੂਏ। ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਬਾਈ ਜੀ ਹਜੇ ਤਕਰੀਬਨ ਵੀ ਇੱਕ ਹਫ਼ਤੇ ਤੋਂ ਉੱਪਰ ਦਿਨ ਲਊਗੀ ਜੀ ਸੂਣ ਨੂੰ।
ਇੱਕ ਹਫ਼ਤੇ ਤੋਂ।
ਹਾਂ ਜੀ, ਹਜੇ ਇਹਦੇ ਗੂੰਦ ਆਉਂਦੀ ਆ ਜਮਾ।
ਠੀਕ ਆ ਗੱਲ।
ਇਹ ਕੱਲ ਆਪਾਂ ਪੰਜ ਝੋਟੀਆਂ ਲਈਆਂ ਸੀ ਬਾਈ ਹਰਿਆਣਿਓਂ, ਪੰਜ ਆਈਆਂ ਸੀ, ਪੰਜਾਂ ਦੇ ਵਿੱਚੋਂ ਦੋ ਵਿਕ ਗਈਆਂ ਜੀ, ਅੱਜ ਚਲੀਆਂ ਗਈਆਂ।
ਹਾਂਜੀ ਹਾਂਜੀ, ਠੀਕ ਹੈ ਜੀ।
ਤੈਨੂੰ ਕਿਹਾ ਸੀ ਵੀ ਸਾਝਰੇ ਵੀਡੀਓ ਬਣਾ ਲਾਂਗੇ ਪੂਰਾ ਆਪਾਂ, ਚਲੋ ਤੇਰਾ ਟਾਈਮ ਨਹੀਂ ਲੱਗਿਆ ਬਾਈ, ਤੂੰ ਹੋਰ ਵੀ ਸਾਡੇ ਵਰਗੇ ਸੱਜਣਾਂ ਦੇ ਨਾਲ ਬੁਕਿੰਗ ਹੁੰਦਾ ਨਿੱਤ।
ਠੀਕ ਹੈ ਜੀ। ਇਹ ਇੱਥੇ ਇੱਥੇ ਰੋਕ ਕੇ ਖੜਾ ਦੇ, ਦਿਖਾ ਦੇ ਮਾੜਾ।
ਪਰ ਇਹਦੇ ਨਾਲ ਦੀਆਂ ਦੋ ਚਲੀਆਂ ਗਈਆਂ ਬਾਈ ਤੇ ਪਲੂਨ ਨੇ 18 ਕਿਲੋ ਬਾਈ ਨੇ ਕੱਢਿਆ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਚੰਗੇ ਘਰ ਦੀ ਧੀ ਆ ਇਹ, ਵੱਧ ਕੱਢੂਗੀ ਬਾਈ।
ਦਿਨ ਕੱਢ ਦੂਗੀ 5-7।
ਹਜੇ ਤਾਂ ਜਮਾ ਆਪਾਂ ਕੋਈ ਸੱਜਣ ਆ ਕੇ ਧਾਰ ਮਾਰ ਕੇ ਦੇਖ ਲਵੇ, ਗੂੰਦ ਆਉਂਦੀ ਆ ਜਮਾ ਚੀਪਾ ਜੀ।
ਠੀਕ ਹੈ ਜੀ।
ਤੇ ਜਿਹੜੇ ਖਿਡਾਰੀ ਵੀਰ ਨੇ ਉਹਨਾਂ ਨੂੰ ਤਾਂ ਇਹਦਾ ਗੋਹਾ ਦੇਖ ਕੇ ਪਤਾ ਲੱਗ ਜਾਣਾ ਵੀ ਕਿੰਨੇ ਦਿਨ ਕੱਢਣੇ ਆ ਨੇ, ਜਾਂ ਚੈੱਕ ਵਰਗਾ ਗੋਹਾ ਪਾਥੀ ਵਰਗਾ ਕੱਢਦੀ ਆ ਹਜੇ ਤਾਂ ਅੰਦਰੋਂ।
ਠੀਕ ਹੈ ਗੱਲ। ਹਾਂ, ਜਦੋਂ ਸੂਣ ਦੇ ਨੇੜੇ ਆ ਜਾਂਦੀ ਆ ਉਦੋਂ ਮੋਕ ਲੱਗ ਜਾਣਾ ਪਸ਼ੂ ਮਾਰਨਾ।
ਤੇ ਜਾਂ ਇਹਨੇ ਮੋਕ ਲੱਗ ਜਾਣੀ ਆ। ਹਾਂਜੀ, ਹਜੇ ਜਮਾ ਬਿਲ ਧਾਰ ਥਣ ਚੋਂ ਦੁੱਧ ਦੀ ਨਹੀਂ ਉਵੇਂ ਵੱਜਦੀ ਬਾਈ ਜਿਵੇਂ ਇਹਦੇ ਚੀਪੇ ਦੀ ਵੱਜਦੀ ਆ।
ਠੀਕ ਹੈ ਜੀ।
ਗੂੰਦ ਦੀ ਧਾਰ ਵੀ ਇਹਦੇ ਨਾ, ਇਹਦੇ ਜੇ ਆਪਾਂ ਕਹੀਏ ਵੀ ਜਿਵੇਂ ਪਸ਼ੂ ਨੂੰ ਧਾਰ ਦਿੰਨੇ ਆ ਬਾਈ ਆਪਾਂ ਨਾਸਾਂ ਤੇ, ਤੇ ਜੇ ਇਹਦੀ ਗੂੰਦ ਦੀ ਧਾਰ ਵੀ ਇਹਦੀਆਂ ਨਾਸਾਂ ਤੇ ਦੇਣੀ ਹੋਵੇ ਤੇ ਜਾਂਦੀ ਆ ਨੱਕ ਤਿੱਕਰ ਬਾਈ, ਨਹੀਂ ਆਏ ਤੌਂਕੇ ਜੇ ਨਹੀਂ ਛੱਡਦੀ ਇਹ ਮੱਝਾਂ ਵਾਂਗੂ।
ਹਾਂ, ਇੱਥੋਂ ਉੱਤੋਂ ਤਰਸ ਬਾਡੀ ਬੂਡੀ ਵੀ ਦਿਖਾ ਦਿਆ ਕਰ ਓਏ, ਬਾਡੀ ਬੂਡੀ ਦੀ ਬਹੁਤ ਚੜਾਈ ਆ। ਕੱਦ ਇਹਦਾ ਆ ਗਿਆ ਦਰਮਿਆਨਾ ਕੱਦ, ਬਾਹਲਾ ਜ਼ਿਆਦੇ ਵੱਡਾ ਨਹੀਂ, ਦਰਮਿਆਨਾ ਕੱਦ ਕਾਠ ਆ, ਪਰ ਆਰਡਰ ਬਣਾਊਗੀ ਬਾ ਕਮਾਲ।
ਛੋਟੀਆਂ ਚ ਵੀ ਨਹੀਂ ਆਉਂਦੀ ਬਾਈ, ਅਮਰੀਕਨ ਗਾਂ ਬਣ ਕੇ ਇਹ ਸੂਗੀ।
ਹਾਂ,
ਤੇ ਜਿਹੜੀਆਂ ਇਹਦੇ ਨਾਲ ਦੀਆਂ ਦੋ ਦਿੱਤੀਆਂ ਨੇ ਬਾਈ, ਇਦੋਂ ਵੀ ਜ਼ਿਆਦੇ ਵੱਡੇ ਲੇਵੇ ਉਹਨਾਂ ਦੇ ਸੀਗੇ, ਤਾਜ਼ੀਆਂ ਹੀ ਸੂਈਆਂ ਸੀਗੀਆਂ ਉਹ ਵੀ ਬਾਈ, ਕੱਲੇ ਸੂਈਆਂ ਸੀਗੀਆਂ ਉਹ ਵੀ ਤੜਕੇ।
ਹਾਂਜੀ ਹਾਂਜੀ, ਠੀਕ ਆ ਗੱਲ ਆ। ਇਹਨੂੰ ਸ਼ੌਂਕ ਆ ਫੋਟੋ ਕਰਾਉਣ ਦਾ ਹਨਾ, ਉਹਦੇ ਕਨੀ ਜਾਂਦੀ ਆ ਕੈਮਰੇ ਵਾਲੇ ਕਨੀ।
ਤੇ ਹਾਂ, ਕੈਮਰੇ ਵੱਲ ਨੂੰ ਜਾਂਦੀ ਆ। ਤੇ ਬਾਈ ਇਹ ਜਿਹੜੇ ਜਿਵੇਂ ਹਰਿਆਣਵੀ ਨਾ ਇਹਨੂੰ ਚੂਰ ਕੁੰਡਾ ਸਿੰਗ ਬੋਲਦੇ ਆ ਬਾਈ, ਜਿਹੜਾ ਇਹਨੂੰ ਸਿੰਗ ਲੱਗਿਆ ਹੋਇਆ ਨਾ।
ਹਾਂਜੀ, ਠੀਕ ਆ ਗੱਲ।
ਤੇ ਨਾੜਾ ਨੂੜਾ ਦੇਖ ਬਾਈ, ਇਹਦੇ ਉੱਪਰ ਦੇਖਿਓ, ਸਕਿਨ ਤੇ ਦਿਖਾ ਦੇ ਤਰਸ ਢਿੱਲੋਂ। ਰਾਜੂ ਗੋਹੇ ਦੇ ਵਿੱਚ ਰਾਜੂ ਬਾੜ ਕੇ ਨਿਗਾਉਂਦਾ।
ਇਹ ਇੱਥੇ ਇੱਥੇ ਰੋਕ ਲਾ, ਖਿੱਚੀ ਫਿਰਦੀ ਆ ਰਾਜੂ ਨੂੰ, ਜਾਣੇ ਵਾਲੀ ਆ। ਰਾਜੂ ਕੀ ਕਰੇ, ਅਗਲੇ ਬੰਨੇ ਵੀ ਲੇਵਾ ਬਣਾਊਗੀ ਤੇ ਅੱਗੇ ਪਿੱਛੇ ਦਾ ਆਰਡਰ ਬਣਾਊਗੀ।
ਰਾਜੂ ਬਾਈ ਆਇਆ, ਰਾਜੂ ਇੱਕ ਇਹ ਰਾਜੂ ਵੀ ਇੱਕ ਇਹੋ ਜਿਹਾ ਰਾਜੂ ਆ ਪੂਰੀ ਦੁਨੀਆ ਦੇ ਉੱਤੇ ਵੀ ਮੱਝ ਆਵੇ ਤੇ ਇੱਕ ਘੰਟੇ ਦੇ ਵਿੱਚ ਮੱਝ ਨੂੰ ਬੇਸਿਆਣ ਕਰ ਦਿੰਦਾ ਇਹ।
ਅੱਛਾ, ਇਹੀ ਜੀ ਕੀ ਸੇਵਾ ਕਰਦਾ।
ਹਾਂ, ਬਸ ਸਮਝੋ ਬਾਹਰ ਹੀ ਆ ਵੀ ਰਾਜੂ ਇੱਕ ਘੰਟੇ ਬਾਅਦ ਬੰਦਾ ਦੇਖੇ ਤੇ
ਹਾਂ, ਉੱਤੋਂ ਬਾਡੀ ਬੂਡੀ ਬਹੁਤ ਆ ਜੇ ਗੱਲਬਾਤ ਕਰ ਲਈਏ, ਜਾਨ ਵਾਲੀ ਮੈਂ ਆ।
ਪਛਾਣ ਬਹੁਤ ਜ਼ਿਆਦਾ।
ਤੇ ਬਾਕੀ ਜਿਹੜੀਆਂ ਜਿਹੜੀਆਂ ਮੈਂ ਦਿਖਾਊਂਗਾ।
ਔਰ ਸਾਊ ਸੀਲ ਵੀ ਇੰਨੀ ਆ ਬਾਈ, ਜੇ ਹੁਣ ਵੀ ਇਹਦੀਆਂ ਧਾਰਾਂ ਮਾਰਨ ਲੱਗ ਜਾ ਮਾਂ ਦੀ ਧੀ ਲੱਤ ਨਹੀਂ ਚੱਕਦੀ ਹੈ ਜਮਾਂ ਹੀ।
ਠੀਕ ਆ ਗੱਲ।
ਹਾਂ,
ਇਹਦੇ ਪੈਸੇ ਕਿੰਨੇ ਲਵਾਂਗੇ ਆਮਨੇ?
ਇਹਦਾ ਬਾਈ ਮੁੱਲ 1,55,000 ਰੁਪਿਆ ਤੇ 1.5 ਲੱਖ ਦੀ ਦੇ ਦਾਂਗੇ ਬਾਈ ਇਹ ਵੀ।
ਇਹ ਦੇ ਦਾਂਗੇ 1.5 ਲੱਖ ਦੀ। ਬਾਡੀ ਬੂਡੀ ਚੰਗੀ ਆ। ਪਹਿਲਣ ਦਾ ਕੀ ਰਿਕਾਰਡ ਦੱਸਿਆ ਇਹ ਦੁੱਧ ਦਾ?
20 ਕਿਲੋ ਦੁੱਧ ਦੀ ਗਾਰੰਟੀ ਤੇ ਦੇਵਾਂਗੇ ਬਾਈ ਇਹ ਹੁਣ ਦੂਜੇ ਸੂਏ ਆਪਾਂ।
ਠੀਕ ਆ ਗੱਲ।
ਹਾਂ ਜੀ, ਝੋਟੀ ਪਹਿਲੇ ਸੂਏ ਨੇ 17 ਕਿਲੋ ਦੁੱਧ ਦਿੱਤਾ ਔਰ 20 ਤੋਂ ਕਰਮਾਂ ਵਾਲੀ ਪਲੱਸ ਤਾਂ ਜਾ ਸਕਦੀ ਆ, ਪਰ ਘੱਟ ਨਹੀਂ ਰਹਿੰਦੀ ਬਾਈ, ਜਿਹੇ ਜਿਹੇ ਹਿਸਾਬ ਨਾਲ ਇਹਦੀ ਬਰੀਡ ਆ।
ਹਾਂ, 20 ਕਿਲੋ ਦੁੱਧ ਪਾ ਦੂ। ਠੀਕ ਆ ਜੀ।
ਉਹ ਕੁੱਖ ਦੇਖ ਬਾਈ ਇਹਦੀ, ਉਹ ਤਰਸ ਰਿਹਾ ਢਿੱਲੋਂ ਬਾਈ।
1 ਲੱਖ ਤੇ 1 ਲੱਖ ਤੇ ਕਿੰਨਾ ਕਰਿਆ?
ਉਹ ਮੱਝ ਇੱਕ ਚੰਗੀ ਅੱਛੀ ਨਸਲ ਦੀ ਨਿਸ਼ਾਨੀ ਹੁੰਦੀ ਆ ਬਾਈ ਜਿਹੜੀ ਮੱਝ ਦੀ ਕੁੱਖ ਛੋਟੀ ਹੋਵੇ। ਦੇਖ ਐ ਨਾ ਕੌਲੀ ਜਿੱਡੀ।
ਆ ਦਿਖਾ ਦੇ, ਉਰੇ ਲਿਆ, ਮੈਂ ਦੱਸਦਾ ਕਿਹੜੇ ਪਾਸੋਂ ਕਹਿੰਦਾ ਆਹ ਚੀਜ਼ ਕਹਿੰਦਾ ਆਹ ਚੀਜ਼।
ਹਾਂ, ਆਹ ਚੀਜ਼, ਇਹ ਇੱਕ ਦੁੱਧ ਵਾਲੀ ਮਹਿੰ ਦੀ ਨਿਸ਼ਾਨੀ ਹੁੰਦੀ ਹੈ ਬਾਈ ਚੰਗੀ ਬਰੀਡ ਦੀ, ਜਿੰਨੀ ਛੋਟੀ ਕੁੱਖ ਹੋਵੇ।
ਹਾਂ, ਉੱਤੋਂ ਬਾਡੀ ਬੂਡੀ ਬਹੁਤ ਆ। ਕਿੰਨੇ ਪੈਸੇ ਦੱਸਿਆ ਉਹਨੇ ਦੇ?
ਇਹਦਾ 1,55,000 ਰੁਪਈਆ ਬਾਈ, 1.5 ਲੱਖ ਤੋਂ ਮਾਣ ਤਾਣ ਕਰ ਦਿਆਂਗੇ ਕਿਸੇ ਵੀ ਸੱਜਣ ਦਾ ਜਿਹੜਾ ਕੋਈ ਇਹਦਾ ਆਸ਼ਿਕ ਹੋਊਗਾ।
ਹਾਂ, ਇਹਦਾ ਬਾਈ ਕਹਿੰਦਾ 1.5 ਲੱਖ ਚ ਮਾਨਤਾਨ ਕਰ ਦਾਂਗੇ, ਝੋਟੀ ਚੰਗੀ ਆ। ਤੇ ਹੁਣ ਆ ਗਈ ਸੱਜਣੋ 3 ਨੰਬਰ ਵਾਲੀ ਝੋਟੀ। ਇਹਦਾ ਸੂਆ ਕਿਹੜਾ ਜੀ?
ਪਲੂਣ ਹੈ ਬਾਈ, ਦੋ ਦੰਦ ਕੱਟੀ ਹੈ ਵੀ ਜੀ, ਚੌਕ ਦੇ ਦੰਦ ਚੱਕਦੀ ਹੈ ਮੂੰਹੋਂ, ਪਹਿਲਾ ਸੂਆ ਹੁਣੇ ਹੀ ਹਜੇ ਤਕਰੀਬਨ ਜੇਰ ਪਾਈ ਨੂੰ, ਜੇਰ ਸਿੱਟੀ ਨੂੰ ਹਜੇ ਨੇ ਕੋਈ ਮਿੰਟ ਹੀ 15 ਹੋਏ ਆ ਬਾਈ।
ਪਹਿਲਾ ਸੂਆ। ਓਕੇ, ਸੂਈ ਕਦੋਂ ਆ? ਜੇਰ ਜੂਰੇ ਦੀ ਡਾਨਾ ਸੱਜਣੋ ਉਹ ਪੈ ਗਈ, ਅੰਦਰ ਪਈ ਆ।
ਔਰ ਸਾਰੀ ਵੀਡੀਓ 'ਚ ਦਿਖਾ ਦਾਂਗੇ ਬਾਈ, ਉਵੇਂ ਪਈ ਹੈ ਜੀ, ਅੰਦਰ ਜੇਰ ਪਈ ਹੋਈ ਹੈ।
ਹਾਂ, ਇਹ ਤਾਂ ਨਗੀਨਾ ਹੀ ਆ ਗਿਆ ਇੱਕ ਹਨਾ।
ਬਹੁਤ ਜ਼ਿਆਦਾ ਚੰਗੀ ਕੱਟੀ ਆ ਬਾਈ, ਬਹੁਤ ਜ਼ਿਆਦਾ।
ਹਾਂ, ਇਹ ਟੌਪ ਕੁਆਲਿਟੀ ਦੀ ਆ ਗਈ। ਇਹ ਆਪਦੀ ਤਾਰੀਫ ਕਰਾਉਂਦੀ ਆ ਮੱਲੋ ਮੱਲੀ ਵੀ ਮੇਰੀ ਤਾਰੀਫ ਕਰਦੇ ਆ ਨਾ।
ਮੱਲੋ ਮੱਲੀ ਬਾਈ। ਇਹ ਜਿਵੇਂ ਆਪਣੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਨਾ ਬਾਈ ਵੀ ਛੋਟੀ ਗੋਡੀ ਦੀ ਝੋਟੀ ਹੋਵੇ, ਅੱਗੇ ਦੀ ਹਲਕੀ ਹੋਵੇ, ਪਿੱਛੋਂ ਭਾਰੀ ਹੋਵੇ।
ਸੂਤਾ ਸਾਤਾ ਭੈੜਾ ਲੱਗਿਆ ਇਹਨੂੰ ਪਹਿਲਣ ਦੇ ਹਿਸਾਬ ਨਾਲ। ਹਾਂਜੀ, ਇੱਥੇ ਰੋਕ ਲਾ, ਇੱਥੇ। ਹਾਂ, ਲੈ ਜਾ ਉਧਰ ਖੁੱਲੇ ਜਿਹੇ ਮੈਦਾਨ 'ਚ ਰੋਕ ਕੇ ਖੜਿਆ ਲਈ ਇੱਕ ਵਾਰੀ।
ਆ ਖੁੱਖ ਬਾਈ ਦੇਖ,
ਸੂਆ ਹੈਗਾ ਪਹਿਲਾ ਸੱਜਣੋਂ ਤੇ ਦੰਦਾਂ 'ਚ ਹੈਗੀ ਆ ਦੋ ਦੰਦ ਹੈਗਾ, ਨਗੀਨਾ ਹੀ ਆ। ਇਹਨੂੰ ਚਾਹੇ ਤੁਸੀਂ ਮੇਲੇ 'ਚ ਲੈ ਜਾਓ, ਮੇਲੇ ਵਾਲੀ ਆਈਟਮ ਵੀ ਆ।
ਬੂਥੀ ਦਾ ਡਿਜ਼ਾਈਨ ਦੇਖ ਬਾਈ ਇਹਦਾ, ਸਿਰ ਦੇਖ ਕਿੰਨਾ ਛੋਟਾ ਪਤਲਾ, ਅੱਖ ਮੋਟੀ, ਗਰਦਨ ਬਹੁਤ ਲੰਮੀ ਆ ਬਾਈ।
ਹਾਂ, ਉੱਤੋਂ ਦਿਖਾ ਦੇ ਬਾਡੀ ਬੂਡੀ ਤਰਸ ਹੋਏ। ਇਹ ਇੱਥੇ ਇੱਥੇ ਖੜਾ ਲਾ ਘੁਮਾ ਕੇ ਰਾਜੂ,
ਮੂੰਹ ਇਹੋ ਜਿਹਾ ਵੀ ਇਹਨੂੰ ਚਾਹੇ ਕੌਲੀ 'ਚ ਪਾਣੀ ਪਿਆਈ ਜਾ ਬਾਈ।
ਇਹ ਇੱਥੇ ਖੜਾ ਲਾ, ਇੱਥੇ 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 ਖੜਾ ਲਾ, ਦਿਖਾ ਦੇਣ ਦੇ ਮੁੰਡੇ ਨੂੰ ਸਮਾਰ ਕੇ, ਪੋਜ ਬਣਾ ਦੇ ਦਾ, ਪੋਜ ਬਣਾ ਦੇ ਤਰਸ ਓਏ, ਸਮਾਰ ਕੇ ਕੱਢ ਦੇ ਗੰਡੇ ਜਿਵੇਂ।
ਪਲੂਣ ਕੱਟੀ ਬਾਈ, 13-14 ਕਿਲੋ ਦੁੱਧ, 15 ਕਿਲੋ ਵੀ ਕੱਢੂਗੀ ਬਾਈ ਇਹ। ਥਣ ਥੁਣ ਜਿਹੇ ਜਿਹਾ ਇਹਨੂੰ ਲੱਗਿਆ ਹੋਇਆ ਨਾ ਗਰਮ ਵਾਲੀ ਨੂੰ, ਦੂਜੇ ਸੂਏ ਵਾਲੀਆਂ ਨੂੰ ਵੀ ਨਹੀਂ ਬਣਦਾ ਇਹੋ ਜਿਹਾ ਤਾਂ।
ਚਲੋ ਦੁੱਧ ਤਾਂ ਜਿਹੜਾ ਕੱਢੂ ਕੱਢੂ, ਸਭ ਤੋਂ ਮੇਨ ਗੱਲ ਠੰਡੀ ਸੀਲ ਵਾਲੀ ਆ ਹਨਾ।
ਬਾਹਲੀ ਜ਼ਿਆਦੇ ਆ ਬਾਈ, ਬਾਹਲੀ ਜ਼ਿਆਦੇ ਆ ਜੀ ਬਾਈ।
ਪਹਿਲਾਂ ਆਪਾਂ ਵੀ ਇਹਦੇ ਗੇੜੇ ਕਢਾਈਆਂ ਬਾਰੇ।
ਹਾਂ, ਸੂਣ ਤੋਂ ਪਹਿਲਾਂ ਵੀ ਬਾਈ ਨਾ ਦੂਜੇ ਬੱਚਿਆਂ ਦੇ ਕੋਈ ਪਿੱਛੇ ਹੋ ਕੇ ਲੱਤਾਂ ਖੁੱਲੀਆਂ ਕਰਕੇ ਖੜ ਜਾਂਦੀ ਸੀ ਵੀ ਚੁੰਗ ਲੋ, ਇਹ ਬਚਾ ਬਚਾ ਕੇ ਇੱਥੇ ਚੜੀ ਆ ਇਹ ਸਿਰੇ ਆਪਾਂ।
ਅੱਛਾ,
ਹਾਂ, ਨਿੱਤ ਕੋਈ ਨਾ ਕੋਈ ਬੱਚਾ ਇਹਨੂੰ ਮੂੰਹ ਲਾਉਂਦਾ ਸੀ। ਘਾਹ ਤਾਂ ਚੱਲ ਇਹ ਆ ਵੀ ਉਧਰ ਖਾਂਦੀਆਂ ਘਾਹ ਆਈਆਂ ਬਾਈ, ਇਹ ਪੂਰੀਆਂ ਫਿਰਦੀਆਂ ਛੱਪੜਾਂ 'ਚ।
ਠੀਕ ਆ ਗੱਲ। ਇਹ ਇੱਥੇ ਇੱਥੇ ਇੱਧਰ ਇੱਧਰ ਨੂੰ ਮੂੰਹ ਕਰਾ ਕੇ ਖੜਾ ਦੇ ਇੱਥੇ।
ਤੇ ਰੰਗ ਦੇਖ, ਰੰਗ ਦੇਖ ਗੁਰੀਆ ਦਾ ਕਿੰਨਾ ਕਾਲਾ ਬਾਈ।
ਹਾਂ, ਇੱਥੋਂ ਦਿਖਾ ਦੇ ਤਰਸ ਓਏ। ਇਹ ਨਗੀਨਾ ਹੀ ਆ ਗਿਆ ਇੱਕ ਮੋਹਰਾ ਨਸਲ ਦਾ ਜੇ ਆਪਾਂ ਗੱਲਬਾਤ ਕਰ ਲਈਏ।
ਤੇ ਇਹਦਾ ਡਿਜ਼ਾਈਨ ਦੇਖ ਬਾਈ, ਇਹ ਡਿਜ਼ਾਈਨ ਇਹਦਾ ਐ ਆ ਵੀ ਸੱਜਣਾ ਨੂੰ ਹੁਣ ਵੀਡੀਓ ਦੇ ਵਿੱਚ ਨਾ ਦੇਖਣ ਨੂੰ ਲੱਗਦੀ ਹੋਊ ਵੀ ਮੂਹਰ ਨੂੰ ਇਹ ਜਾਂ ਕੋਈ ਲੇਦੀ ਆ ਜਾਂ ਕਿਵੇਂ ਆ।
ਹਾਂਜੀ,
ਕੱਟੀ ਹਜੇ ਹਾਈਟ ਵੀ ਕਰਦੀ ਆ ਬਾਈ ਇਹ।
ਠੀਕ ਹੈ ਗੱਲ,
ਹਾਈਟ ਹਰੇਕ ਜਾਨਵਰ ਹੀ ਐਂ ਕਰਦਾ ਹੁੰਦਾ ਬਾਈ, ਕਿਤੇ ਪਿੱਛੋਂ ਵੱਧ ਗਿਆ, ਪਿੱਛੋਂ ਉੱਚਾ ਹੋ ਗਿਆ, ਕਦੇ ਮੂਹਰੇ ਉੱਚਾ ਹੋ ਗਿਆ, ਪਰ ਇਹ ਆਪਦਾ ਵੱਡੀ ਹੋ ਕੇ ਵੀ ਢਾਂਚਾ ਹੀ ਰੱਖੂਗੀ ਬਾਈ, ਵੀ ਪਿੱਛੋਂ ਭਾਰੀ ਰਹੂਗੀ, ਅੱਗੇ ਦੀ ਹਲਕੀ ਰਹੂਗੀ ਤੇ ਮਧਰੀ ਗੋਡੀ।
ਠੀਕ ਆ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਆ ਸੂਤਾ ਸਾਤਾ ਬੜਾ ਚੰਗਾ ਲੱਗਿਆ ਹਨਾ ਪਹਿਲਣ ਦੇ ਹਿਸਾਬ ਨਾਲ ਜੇ ਗੱਲਬਾਤ ਕਰ ਲਈਏ।
ਬਾਹਲਾ ਜ਼ਿਆਦਾ ਚੰਗਾ ਬਾਈ ਮਿਲਦਾ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਤਾਂ ਮੇਰੇ ਹਿਸਾਬ ਨਾਲ ਤਾਂ ਵੀ ਜਿਵੇਂ ਮੈਂ ਵੀਡੀਓ ਹਰਿਆਣੇ ਵਾਲਿਆਂ ਦੀਆਂ ਦੇਖਦਾ ਬਾਈ, ਇਹੋ ਜਿਹੀਆਂ ਕੱਟੀਆਂ ਦਾ ਵੀ ਜੇ 4 ਲੱਖ ਮੁੱਲ ਕਰ ਲਈਏ ਤਾਂ ਵੀ ਆਪਣੇ ਚਿੱਟੇ ਲੀੜਿਆਂ ਵਾਲੇ ਜੱਟ ਖਰੀਦ ਲੈਣਗੇ ਬਾਈ ਉਹਨੂੰ।
ਠੀਕ ਹੈ ਗੱਲ, ਠੀਕ ਹੈ ਗੱਲ।
ਆਸ਼ਿਕ ਜਿਹੜੇ ਮੈਂ ਦੇਖਿਆ ਨਾ ਬਾਈ ਉੱਥੇ ਜਾ ਕੇ,
ਉਹ ਚਿੱਟੇ ਤਾਂ ਆਪਾਂ ਵੀ ਪਾ ਲੈਣੇ ਕਦੇ ਕਦੇ।
ਉਹ ਆਪਾਂ ਪਾ ਲੈਂਦੇ ਆ, ਆਪਾਂ ਪਾ ਕੇ ਕਮਲੇ ਨਹੀਂ ਨਾ ਹੁੰਦੇ ਆਪਣੇ ਲੋਕ ਬਾਈ। ਜਾ ਕੇ ਉਧਰ ਹਰਿਆਣੇ ਮੈਂ ਦੇਖ ਕੇ ਆਇਆ ਜਿਹੜਾ ਕੁਛ ਨਾ ਬਈ, ਆਪਣੇ ਲੋਕਾਂ ਨੂੰ ਜਿਹੜਿਆਂ ਨੂੰ ਪਤਾ ਹੀ ਕੁਛ ਨਹੀਂ ਬਾਈ ਮੱਝਾਂ ਦੇ ਬਾਰੇ, ਵਿੱਚ ਤਾਂ ਇਹੋ ਜਿਹੇ ਚਲੇ ਜਾਂਦੇ ਆ ਜਿਨ੍ਹਾਂ ਦੇ ਮਨ 'ਚ ਇਹ ਵਹਿਮ ਆ ਵੀ ਹਰਿਆਣੇ ਹਰੇਕ ਘਰੇ 20 ਕਿਲੋ ਵਾਲੀ ਮੱਝ ਖੜੀ ਆ ਜਾਂ ਹਰੇਕ ਘਰੇ 18 ਕਿਲੋ ਵਾਲੀ ਮੱਝ ਖੜੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਉਹ ਧੋਖਾ ਆਪਣੇ ਲੋਕ ਬਾਈ ਐਂ ਖਾ ਲੈਂਦੇ ਆ ਵੀ ਬਰੀਡ ਦੀ ਪਛਾਣ ਨਹੀਂ ਕਰਦੇ, ਕੋਈ ਮੱਝ ਦੇ ਦੁੱਧ ਵਾਲੀ ਮੱਝ ਦੇ ਕੋਈ ਕਰੈਕਟਰਾਂ ਬਾਰੇ ਜਾਣੂ ਨਹੀਂ ਹੁੰਦੇ, ਕੋਈ ਉਹਦੇ ਥਣ ਲੇਵੇ ਬਾਰੇ ਨਹੀਂ ਪਤਾ ਹੁੰਦਾ।
ਹਾਂਜੀ, ਠੀਕ ਹੈ ਗੱਲ। ਹਾਂ, ਪੈਸੇ ਦੱਸ ਦੇ ਇਹਦੇ ਫਿਰ ਭੁੱਲ ਜਾਂਗੇ।
ਜਾ ਕੇ ਇੱਕ ਪੈਸੇ ਵੀ ਦੱਸ ਦਿੰਦੇ ਆ ਬਾਈ, ਜਾ ਕੇ ਇੱਕ ਬਸ ਸਿੰਗ ਇਉਂ ਭਾਲ ਲੈਂਦੇ ਆ ਬਈ ਸਿੰਗ ਦੀ, ਹਾਂ ਮੁੰਦਰੀ, ਹਾਂ ਮੁੰਦਰੀ ਸਿੰਗ ਬੰਦ ਹੋਵੇ ਤੇ ਵੀ ਉਹ ਪਤਾ ਨਹੀਂ ਹਰੇਕ ਹੀ 15 ਕਿਲੋ ਦੁੱਧ ਵਾਲੀ ਹੁੰਦੀ ਆ।
ਮੁੰਦਰੀ ਸਿੰਗ ਬੰਦ ਹੋਵੇ।
ਤੇ ਉਹ ਜ਼ਿਆਦਾਤਰ ਹਰਿਆਣੇ 'ਚ ਵੀ ਮੱਝਾਂ ਬਾਈ ਇਧਰੋਂ ਆਪਣੀਆਂ ਮੰਡੀਆਂ ਤੋਂ ਗਈਆਂ ਦੇਖੀਆਂ ਮੈਂ ਤਾਂ ਜਾਂਦੀਆਂ ਨੇ, ਤੇ ਆਪਣੇ ਲੋਕਾਂ ਨੂੰ 30-30 40-40 ਹਜ਼ਾਰ ਨਫੇ ਨਾਲ ਫੇਰ ਇੱਧਰ ਹੀ ਆ ਜਾਂਦੀਆਂ ਨੇ।
ਠੀਕ ਹੈ ਗੱਲ। ਹਾਂਜੀ, ਹਾਂ, ਕਿੰਨੇ?
ਤੇ ਆਪਣੇ ਜੱਟ ਕਹਿੰਦੇ ਆ ਬਾਈ ਯਾਰ ਅਸੀਂ ਵੀ ਹਰਿਆਣੇ ਤੋਂ ਲਿਆਂਦੀ ਸੀ ਤੇ ਸਾਡੇ ਵਾਲੀ ਨੇ ਤਾਂ ਦੁੱਧ ਉਹਨੇ ਵੀ 8-10 ਕਿਲੋ ਹੀ ਕੱਢਿਆ। ਤੇ ਉਹ ਪਤਾ ਤਾਂ ਬਾਈ ਬਰੀਡ ਚੋਂ ਹੀ ਲੱਗਦਾ ਨਾ ਫਿਰ ਵੀ ਇਹ ਮੱਝ ਪੰਜਾਬ ਦੀ ਆ ਜਾਂ ਹਰਿਆਣੇ ਦੀ ਆ।
ਠੀਕ ਹੈ ਗੱਲ।
ਇਹੀ ਕੱਟੀ ਦਾ ਮੁੱਲ 1,45,000 ਰੁਪਈਆ ਬਾਈ, ਤੇ 1,38,000 ਰੁਪਈਏ ਦੀ ਕੱਟੀ ਇਹ ਦੇ ਦਾਂਗੇ ਆਪਾਂ।
ਸਿਰਫ 1,38,000 ਦੀ।
38,000 ਦੀ ਕੱਟੀ ਦੇ ਦਿਆਂਗੇ ਬਾਈ ਆਪਾਂ।
ਹਾਂ, ਤੇ ਹੁਣ ਮੇਰਾ ਖਿਆਲ ਆ, ਹਾਂਜੀ,
ਆਪਣੇ ਮੁੱਲ ਬਾਈ ਜਾਇਜ਼ ਹੁੰਦੇ ਆ। ਹੁਣ ਜੇ ਦੂਜੀਆਂ ਕੱਟੀਆਂ ਦੇ ਮੁਕਾਬਲੇ ਦੇਖਾਂ ਉਹਨਾਂ ਨਾਲੋਂ ਕੋਈ ਮਾੜੀ ਨਹੀਂ ਹੈਗੀ ਕਿਸੇ ਪੱਖ ਤੋਂ, ਇਹ ਪਹਿਲਾਂ ਵਾਲੀਆਂ ਦੇ ਚੰਗੀ ਹੋਊਗੀ, ਪਰ ਆਪਾਂ ਨੂੰ ਜਿਹੜੀ ਚੀਜ਼ ਬਾਈ ਭਾਅ ਨਾਲ ਮਿਲੀ ਆ ਆਪਾਂ ਉਹ ਭਾਅ ਨਾਲ ਹੀ ਦੇਣੀ ਆ।
ਠੀਕ ਹੈ ਗੱਲ ਵੀ ਆਪਾਂ ਨੂੰ।
ਤੇ ਜੇ ਮੁੱਲ ਇਹਦਾ ਮੈਂ 1.60 ਕਰਦੇ ਆ, ਵਿਕ ਤਾਂ ਵੀ ਜਾਊਗੀ ਇਹ, ਤੇ ਇਹ ਨਹੀਂ ਪਤਾ ਵੀ ਸਾਰੀਆਂ ਨੂੰ ਪਹਿਲਾਂ ਵਿਕ ਜੇ ਫੇਰ ਵੀ।
ਹਾਂਜੀ ਹਾਂਜੀ, ਠੀਕ ਹੈ ਗੱਲ।
ਤੇ ਪਰ ਆਪਾਂ ਮੁੱਲ ਬਾਈ ਸਾਰੀਆਂ ਦੇ ਜਿਹੜੀ ਆਪਾਂ ਨੂੰ ਭਾਅ ਨਾਲ ਮਿਲੀ ਆਪਾਂ ਉਹਦੇ ਜਾਇਜ਼ ਹੀ ਕਰਨੇ ਨੇ ਸਾਰੀਆਂ ਮੱਝਾਂ ਦੇ ਮੁੱਲ ਬਾਈ।
ਤੇ ਹੁਣ ਲਿਆ ਰਾਜੂ ਮੇਰਾ ਖਿਆਲ ਆ 4 ਨੰਬਰ ਵਾਲੀ ਹੈ ਨਾ? ਹੁਣ ਲਿਆ 4 ਨੰਬਰ ਵਾਲੀ ਝੋਟੀ, ਇਹਦਾ ਸੂਆ ਕਿਹੜਾ?
ਹਾਂਜੀ,
ਆ ਜਾ ਲਿਆ।
ਇਹ ਵੀ ਸੂਏ ਦੂਜੇ ਸੂਈ ਆ ਬਾਈ ਜੀ,
ਠੀਕ ਹੈ ਗੱਲ। ਇਹਦਾ ਸੂਆ ਹੈਗਾ ਦੂਜਾ।
ਦੂਜਾ ਜੀ। ਅੱਜ 10 ਦਿਨ ਹੋ ਗਏ ਬਾਈ ਜੀ ਸੂਈ ਨੂੰ ਇਹਨੂੰ ਪੂਰੇ, 10 ਉਹ 11ਵਾਂ ਦਿਨ ਹੋ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹਦੇ ਨਾਲ ਆ ਬੱਚਾ ਵੀ ਆ।
ਤੇ 11 ਦਿਨਾਂ ਦੀ ਸੂਈ ਕੋਲੇ ਬਾਈ ਜੀ 16 ਕਿਲੋ ਦੁੱਧ ਹੋਊਗਾ ਇਹਦੇ ਕੋਲੇ। ਕੋਈ ਸੱਜਣ ਆਪਣੇ ਘਰੇ 2 ਡੰਗ ਚੋਵੇ ਇਹਨੂੰ, 4 ਡੰਗ ਚੋਵੇ, 5 ਡੰਗ ਚੋਵੇ,
ਹਾਂਜੀ, ਠੀਕ ਹੈ ਗੱਲ। 16 ਕਿਲੋ ਆਪਾਂ ਮਤਲਬ ਤਲਾ ਕੇ ਦੇ ਦਿਆਂਗੇ।
ਕੰਡੇ ਤੇ ਧਰ ਕੇ ਦੇਵਾਂਗੇ ਜੀ 2 ਡੰਗ ਸਵੇਰੇ ਸ਼ਾਮ ਇਹਦੇ ਕੋਲੋਂ 16 ਕਿਲੋ ਦੁੱਧ।
ਠੀਕ ਹੈ ਗੱਲ। ਲੀਟਰ ਤਾਂ ਨਹੀਂ ਭਰਦੇ 16?
ਤੇ ਦੁੱਧ ਇਹ ਵੀ ਝੋਟੀ 20 ਕਿਲੋ ਦੇਊਗੀ ਬਾਈ, ਆਪਾਂ 18 ਕਿਲੋ ਦੁੱਧ ਦੀ ਗਾਰੰਟੀ ਤੇ ਇਹ ਮੱਝ ਦੇਵਾਂਗੇ।
ਠੀਕ ਹੈ ਗੱਲ।
ਹਾਂਜੀ, ਨਾ ਬਾਈ ਮੈਲਾ ਨਹੀਂ ਮਾਰਿਆ ਹਜੇ ਨੇ।
ਮੈਲੇ ਤਾਂ ਨਹੀਂ ਲੱਗੀ ਅਜੇ?
ਤੇ ਚੋਣ ਚਵਾ ਇਹਦਾ ਇਹੋ ਜਿਹਾ ਬਾਈ, ਬਈ ਧਾਰ ਇਹਦੀ ਘਰੋਂ ਨੈਸ਼ਨਲ ਡੇਅਰੀ ਚ ਮਾਰਨ ਵਾਲੀ ਗੱਲ ਹੈ, ਕੋਈ ਇਹੋ ਜਿਹੀ ਚੀਚੀ ਵਰਗੀ ਮੋਟੀ ਸਿੱਧਾ ਡਰੰਮਾ 'ਚ ਹੀ ਪਾ ਦਿਆਂਗੇ।
ਠੀਕ ਹੈ ਗੱਲ। ਸਿੱਧਾ ਡਰੰਮਾ ਜੀ ਪਾ ਦਾਂਗੇ। ਲੈ ਚੱਲ ਲੈ ਚੱਲ, ਇਹਨੂੰ ਘੁਮਾ ਲਿਆ ਉਸਤਾਦ। ਸੂਆ ਦੂਜਾ ਇਹਦਾ, ਇੱਥੇ ਖੜਿਆ ਲਾ ਮੜੀ।
ਦੂਜਾ ਸੂਆ ਬਾਈ, ਦੁੱਧ ਨੂੰ ਇਹ ਇੰਨੀ ਖਰੀ ਆ ਬਾਈ,
ਅਗਲੇ ਬੰਨੋਂ ਲੇਵਾ ਦਿਖਾ ਦੇ ਤਰਸ ਓਏ। ਇਸ ਟਾਈਮ 16 ਕਿਲੋ ਤਿਆਰ ਆ।
ਇਸ ਟਾਈਮ 16 ਕਿਲੋ ਦੁੱਧ ਇਹਦੇ ਥੱਲੇ ਨੈਟ ਤਿਆਰ ਹੈ ਬਾਈ।
ਹੁਣ ਤਾਂ ਚਾਹੇ 15 ਦੱਸ ਦੇ।
ਆਪਾਂ ਦੇਵਾਂਗੇ ਤਾਂ ਬਾਈ ਹਰੇਕ ਨੂੰ, ਆਪਾਂ ਪਹਿਲਾਂ ਹੀ ਤੈਨੂੰ ਦੱਸਿਆ ਵੀ ਆਪਣਾ ਹਰੇਕ ਵੀਡੀਓ 'ਚ ਇਹ ਗੱਲ ਹੁੰਦੀ ਹੈ ਬਾਈ, ਆਪਾਂ ਕਿਲੋ ਦੁੱਧ ਘੱਟ ਦੱਸ ਕੇ ਮੱਝ ਦਿੰਨੇ ਹੁੰਦੇ ਆ ਹਰੇਕ ਬੰਦੇ ਨੂੰ ਜਿਹਨੂੰ ਵੀ ਦਿੰਨੇ ਹੁੰਦੇ ਆ ਜੀ।
ਆ ਇੱਥੇ ਹੀ ਖੜਿਆ ਲਾ ਬਾਈ। ਹਾਂਜੀ ਹਾਂਜੀ, ਠੀਕ ਆ ਗੱਲ। ਠੀਕ ਆ ਜੀ। ਹਾਂ, ਇਧਰੋਂ ਵੀ ਦਿਖਾ ਦੇ ਤਰਸ। ਅਗਲੇ ਬੰਨੇ ਬੱਚੇ ਦਾ ਵਾਹਵਾ ਕਰਦੀ ਆ ਨਾ।
ਬੱਚੇ ਦਾ ਬਹੁਤ ਉਹ ਕਰਦੀ ਆ ਬਾਈ ਇਹ, ਤਾਂ ਹੀ ਇਹਦੇ ਗਲ 'ਚ ਨਹੀਂ ਆਪਾਂ ਦੂਜਾ ਰੱਸਾ ਪਾਇਆ ਬਾਈ, ਜਿਵੇਂ ਦੂਜੀਆਂ ਗਲ ਨਾਲ ਹੀ ਦਿਖਾਤੀਆਂ ਨਾ, ਇਹ ਥੋੜਾ ਜਿਹਾ ਖਿੱਚਾ ਧੂਈ ਵੱਧ ਕਰਦੀ ਆ ਬੱਚੇ ਕੋਲੋਂ ਜਦੋਂ ਦੂਰ ਜਾਂਦੀ ਆ।
ਇਹਦੇ ਪੈਸੇ ਕਿੰਨੇ ਲਵਾਂਗੇ? ਠੀਕ ਆ ਗੱਲ, ਠੀਕ ਆ ਗੱਲ। ਇਹਦੇ ਪੈਸੇ ਕਿੰਨੇ ਲਵਾਂਗੇ ਇਹਦੇ?
ਮੁੱਲ ਬਾਈ ਇਹਦਾ ਵੀ ਜਾਇਜ਼ ਹੀ ਕਰਨਾ ਆਪਾਂ, ਬਰਾਬਰ ਹੀ ਕਰਨਾ, ਜਿਹੜੇ ਹਿਸਾਬ ਨਾਲ ਇਹ ਦੁੱਧ ਹੈ ਜਾਂ ਚੰਗੀ ਹੈ, ਜਿਹੜਾ ਥਣ ਲੇਵਾ ਇਹਨੂੰ ਲੱਗਿਆ ਹੋਇਆ ਬਾਈ, ਇਹਦਾ ਮੁੱਲ ਜੇ 1.60 ਕਰ ਦਈਏ ਤਾਂ ਵੀ ਵਿਕ ਜੂ, ਤੇ ਪਰ ਆਪਾਂ ਜਮਾ ਮੁੱਲ ਇਹਦਾ ਬਾਈ 1,47,000 ਰੁਪਿਆ ਤੇ 1.42 ਦੀ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ, ਜਾਇਜ਼ ਜਾਇਜ਼ ਮਾਰਦੇ ਕੰਮ ਜਮੀ। 1,42,000 ਦੀ ਦੇ ਦਾਂਗੇ,
42,000 ਦੀ ਦੇ ਦਿਆਂਗੇ, ਉਹਦੇ ਚੋਂ ਵੀ ਛੋੜ ਛੱਪਾ ਕਰ ਦਿਆਂਗੇ ਬਾਈ, ਮਾਣ ਤਾਣ ਕਰ ਦਿਆਂਗੇ।
ਮਾਨ ਤਾਨ ਕਰ ਦਾਂਗੇ ਉਹਦੇ ਚ ਵੀ।
ਤੇ ਆਪਣੇ ਘਰੋਂ 16 ਕਿਲੋ ਦੁੱਧ ਕੋਈ ਮਰਜ਼ੀ ਸੱਜਣ ਚੋ ਕੇ ਲੈ ਜੇ ਬਾਈ,
40 ਦੇ ਏੜ ਗੇੜ ਹੋ ਜੂਗੀ।
ਹੋ ਜੂਗੀ ਜੀ, ਹੋ ਜੂਗੀ
ਆ 40 ਦੇ ਏੜ ਗੇੜ ਸੱਜਣੋਂ ਹੋ ਜੂਗੀ। ਆ ਗਈ ਚੌੜੇ ਆਰਡਰ ਚ, ਬਾਡੀ ਬੂਡੀ ਦੀ ਵੀ ਚੰਗੀ ਆ ਉੱਤਿਓਂ।
ਬਾਈ। ਇਹ ਡੰਗ ਤੇ ਹੀ ਆ ਹਲੇ ਬਸ ਸਾਰਾ ਇਹਦਾ, ਹਜੇ ਦੁੱਧ ਤੇ ਆਈ ਨਹੀਂ, ਪੀਕ ਲੈਵਲ ਤੇ ਹਜੇ ਆਪਦੇ ਤੇ ਪਹੁੰਚੀ ਨਹੀਂ, 10-11 ਦਿਨ ਸੂਈ ਨੂੰ ਹੋਏ ਨੇ।
ਠੀਕ ਆ ਗੱਲ। ਹਾਂਜੀ, ਠੀਕ ਆ ਗੱਲ। ਹਾਂਜੀ,
ਤੇ ਕੋਈ ਇਹ ਨਹੀਂ ਹੈਗਾ ਵੀ ਆਪਣਾ ਕਿਸੇ ਮੈਂਸ ਨੂੰ ਬਾਜ਼ਾਰ ਲਾਇਆ ਹੋਇਆ ਬਾਈ, ਕਿਸੇ ਮੱਝ ਨੂੰ ਵੀ ਜਾਂ ਥਣ ਨਹੀਂ ਹਿਲਦੇ, ਐਡੇ ਐਡੇ ਲੇਵੇ ਕਰੀ ਖੜੀਆਂ, ਤੁਰ ਨਹੀਂ ਹੁੰਦਾ।
ਠੀਕ ਆ ਗੱਲ। ਹਾਂਜੀ, ਠੀਕ ਹੈ ਜੀ,
ਉਹ ਚੀਜ਼ ਤਾਂ ਬਾਈ ਆਪਾਂ ਕਦੇ ਵੀ ਸੱਜਣਾ ਦੇ ਨਾਲ ਨਹੀਂ ਕੀਤੀ, ਨਾ ਆਪਾਂ ਕਦੇ ਵੀਡੀਓ ਦੇ ਵਿੱਚ ਮੈਂ ਛੱਡ ਕੇ ਦੱਸੀ, ਤੇ ਨਾ ਕਦੇ ਆਪਾਂ ਇਹ ਹੋਇਆ ਵੀ ਘਰੇ ਵੀ ਵੇਚਣ ਨੂੰ।
ਠੀਕ ਹੈ ਜੀ।
ਜੋ ਟਾਈਮ ਆਪਣਾ ਚਵਾਈ ਦਾ ਬਾਈ 5:30 ਵਜੇ ਤੜਕੇ ਤੇ 5:30 ਹੀ ਸ਼ਾਮ ਨੂੰ। ਅੱਜ ਹਜੇ ਆ ਵੀ ਅੱਧਾ ਘੰਟਾ ਲੇਟ ਹੋ ਗਿਆ ਆਪਣੀ ਚਵਾਈ ਦਾ।
ਹਾਂ, ਤੇ ਹੁਣ ਠੀਕ ਹੈ ਗੱਲ। ਤੇ ਹੁਣ ਆ ਗਈ 5 ਨੰਬਰ ਵਾਲੀ, ਇਹਦਾ ਸੂਆ ਕਿਹੜਾ?
ਇਹ ਬਾਈ ਜੀ ਤੀਜੇ ਸੂਏ ਆ ਮੱਝ,
ਹਾਂਜੀ, ਆ ਜਾ ਲਿਆ ਬਾਹਰ ਨੂੰ।
ਤੀਜੇ ਸੂਏ ਸੂਈ ਹੋਈ ਹੈ ਜੀ।
ਇਹਦੇ ਥੱਲੇ ਦੁੱਧ ਕਿੰਨਾ ਹੈ, ਕਿੰਨੇ ਟਾਈਮ ਦੀ ਸੂਈ ਹੋਈ ਹੈ?
ਇਹਦੇ ਕੋਲੇ ਬਾਈ ਜੀ ਦੁੱਧ ਇਹਦੇ ਕੋਲੇ ਵੀ ਹੁਣ 16 ਕਿਲੋ ਹੀ ਹੋਊਗਾ, ਤੇ ਪਰ ਆਪਾਂ 15 ਕਿਲੋ ਦੁੱਧ ਦੀ ਗਾਰੰਟੀ ਦੇ ਇਹ ਮੱਝ ਦੇਵਾਂਗੇ।
15 ਹੁਣ ਚਵਾ ਦਾਂਗੇ ਇਹਦਾ,
15 ਕਿਲੋ ਦਾ ਬਾਈ ਜੀ ਕੋਈ 4 ਡੰਗ, 5 ਡੰਗ, 10 ਡੰਗ ਆਪਣੇ ਘਰੇ ਰਹਿ ਕੇ ਚੋਵੇ ਜੀ ਮੱਝ ਨੂੰ।
ਜਮਾ ਕੱਚਾ ਨਾ ਹੋ ਜੇ ਕੰਮ ਕੋਈ।
ਮੈਂ ਕਿਹਾ ਬਾਈ ਉਹ ਤਾਂ ਇਹਦਾ ਦੇਖ ਕਰਮਾਂ ਵਾਲੀ ਦਾ, ਮੈਂ ਕਿਹਾ ਬਾਈ ਇਹਦਾ ਡਿਜ਼ਾਈਨ ਦੇਖ ਕੇ ਦੱਸਦਾ ਹਰੇਕ ਨੂੰ ਥਣ ਲੇਵੇ ਦਾ ਵੀ ਕਿੰਨਾ ਦੁੱਧ ਕੱਢਦੀ ਆ ਇਹ।
ਕਿੰਨਾ ਦੱਸਤਾ ਹੁਣ ਚਾਹੇ ਕਿਲੋ ਘੱਟ ਦੱਸ ਦੀ। 15 ਕਿਲੋ ਹੁਣ ਡੰਗ, 2 ਡੰਗ, 4 ਡੰਗ ਵੀ ਚਵਾ ਦਾਂਗੇ।
5 ਡੰਗ ਵੀ ਚਵਾਵਾਂਗੇ ਬਾਈ, ਕੋਈ ਹਫਤਾ ਚੋਵੇ ਚਾਹੇ ਆਪਣੇ ਕੋਲੇ ਰਹਿ ਕੇ ਇਹਨੂੰ ਜੀ।
ਠੀਕ ਆ ਗੱਲ।
ਤੇ ਜੇ 15 ਕਿਲੋ ਤੋਂ ਘੱਟ ਜੇ ਫਿਰ ਮੱਝ ਵੀ ਫ੍ਰੀ ਦੇਵਾਂਗੇ ਦੇ।
ਇਹਦੇ ਠੀਕ ਆ,
ਹਾਂਜੀ,
ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ? ਲਿਆ ਰਾਜੂ।
ਇਹਦੇ ਪੈਸੇ ਬਾਈ ਮੁੱਲ ਦਾ ਜਾਇਜ਼ ਹੀ ਆ। ਇਹ ਪਿਛਲੇ ਵੀਡੀਓ 'ਚ ਵੀ ਬਾਈ ਆਪਾਂ ਪਾਈ ਸੀ, ਉਹ ਮੱਝਾਂ ਚੋਂ ਇਹੀ ਰਹੀ ਹੈ ਇਕੱਲੀ ਆਪਣੇ ਕੋਲੇ।
ਠੀਕ ਆ ਗੱਲ।
ਪਿਛਲੀ ਵੀਡੀਓ 'ਚ ਵੀ ਆਪਾਂ ਇਹਦਾ ਮੁੱਲ 1,30,000 ਰੁਪਇਆ ਕਰਿਆ ਸੀਗਾ ਵੀ 1.25 ਲੱਖ ਦੀ ਦੇ ਦਾਂਗੇ।
ਹਾਂਜੀ ਹਾਂਜੀ,
ਅੱਜ ਇਹਦਾ ਮੁੱਲ 1,20,000 ਰੁਪਇਆ ਜੀ।
ਠੀਕ ਆ।
ਆਪਾਂ ਹੋਰ 5-7 ਦਿਨ ਚੋਲੀ ਤੇ ਇਹ ਸੱਜਣਾ ਦਾ ਲੈਣ ਵਾਲਿਆਂ ਦਾ ਹੋਰ ਵੀ ਫਾਇਦਾ ਕਰ ਦਿਆਂਗੇ 5-4 ਹਜ਼ਾਰ ਦਾ ਬਾਈ ਇਹਦੇ ਚ
ਹਾਂਜੀ, ਠੀਕ ਆ। 15 15 ਹੀ ਦੇ ਦਾਂਗੇ, ਇਹ ਦੇ ਦਾਂਗੇ ਯਾਰ।
ਦੇ ਦਾਂਗੇ ਬਾਈ, ਦੇ ਦਾਂਗੇ।
ਬਾਈ ਕਹਿੰਦਾ 1,15,000 ਦੀ। ਬਾਡੀ ਤੇ ਨਾੜਾਂ ਨੂੜਾਂ ਵਾਲੀਆਂ ਨੂੰ ਉਰੇ ਰੋਕ ਲਾ ਸਾਧ। ਅਗਲੇ ਬੰਨਿਓ ਲੇਵਾ ਦਿਖਾ ਦੇ ਤੇ ਬਾਡੀ ਤੇ ਯਾਰ ਇਹਦੇ ਨਸਾਂ ਨੁਸਾਂ ਵੀ ਦਿਖਾ ਦੇ ਦਰਸ ਓਏ। ਬਾਡੀ ਤੇ ਨਸਾਂ ਨੁਸਾਂ ਬਹੁਤ ਨੇ, ਜੇ ਗੱਲਬਾਤ ਕਰ ਲੈ ਤੇ। ਆ ਗਈ ਬਿਲਕੁਲ ਬਰੀਕ ਚਮੜੇ 'ਚ, ਚੁੰਡੀ ਭਰੀ ਜਾਂਦੀ ਆ ਬਾਡੀ ਤੇ।
ਮੈਂ ਕਿਹਾ ਜੀ ਬਰੀਕ ਚਮੜੀ, ਬਿਲਕੁਲ ਬਰੀਕ ਚਮੜੀ ਦੀ ਇੱਥੋਂ ਨਿਸ਼ਾਨੀ ਹੁੰਦੀ ਹੈ ਢਿੱਲੋਂ ਸਾਹਿਬ। ਆਹ ਜੀ, ਜਿੰਨਾ ਇੱਥੋਂ ਵਾਲ ਬਰੀਕ ਉੱਠੂਗਾ ਜੀ ਓਨਾ ਸਮਝ ਲਓ ਵੀ ਜਾਨਵਰ ਦੁੱਧ ਨੂੰ ਵੀ ਚੰਗਾ।
ਚੱਕ। ਹਾਂਜੀ
ਤੇ ਜ਼ਿਆਦਾਤਰ ਇਹਦੇ ਦੁੱਧ ਦੀ ਨਿਸ਼ਾਨੀਆਂ ਆ ਦੇਖ ਬਾਈ, ਆ ਜਿਹੜਾ ਇੱਕ ਗਿੱਠ ਵਾਂਗੂ ਗਾਂਹ ਤੁਰਿਆ ਫਿਰਦਾ ਨਾ ਮੂਹਰਲੇ ਥਣ ਤੋਂ ਵੀ ਲੇਵਾ, ਅਗਾੜੀ ਗਾੜੀ ਦਾ ਦੁੱਧ ਬਾਈ 3.5 ਕਿਲੋ ਹੋਊਗਾ ਜੀ ਇਹਦੀ ਦਾ।
ਹਾਂਜੀ ਹਾਂਜੀ ਹਾਂਜੀ। ਇਹਦੇ ਥੱਲੇ 15 ਕਿਲੋ ਤਿਆਰ ਹੈ। ਪੈਸੇ ਵੀ ਬਾਈ ਕਹਿੰਦਾ ਇਹਦਾ 1 ਲੱਖ ਤੇ 15 ਫਿਕਸ ਜਿਹਾ ਰੇਟ ਹੀ ਹੋਊਗਾ, ਵੀ ਇਹਦੇ ਚ ਧੱਕਾ ਨਾ ਕਰਿਓ ਜ਼ਿਆਦੇ ਫਿਰ ਹੁਣ।
ਬਾਈ ਇਹ ਆ ਵੀ ਇੰਨੇ ਦੁੱਧ ਵਾਲਾ ਜਾਨਵਰ ਤਾਂ ਬਾਈ ਇਹ ਆਪਾਂ ਜਿੰਨੇ ਦੀ ਮਰਜ਼ੀ ਵੇਚ ਲੈਂਦੇ ਬਾਈ, ਪਰ ਆਪਾਂ ਮੁੱਲ ਜਾਇਜ਼ ਹੀ ਕਰਦੇ ਆ, ਬਰਾਬਰ ਹੀ ਹਰੇਕ ਮੱਝ ਦਾ, ਕੋਈ ਕਦੇ ਕਿਸੇ ਦਾ ਨਜਾਇਜ਼ ਮੁੱਲ ਕਰਿਆ ਹੀ ਨਹੀਂ।
ਹਾਂਜੀ, ਠੀਕ ਹੈ ਗੱਲ।
ਮੱਝ ਚੰਗੀ ਆ ਘਰੇ ਰੱਖਣ, ਧਾਰ ਗਾਵਾਂ ਵਰਗੀ ਪੋਲੀ ਬਾਈ।
ਠੀਕ ਹੈ ਗੱਲ।
ਹਾਂਜੀ,
ਇਹਦਾ ਲਵਾਂਗੇ 1,15,000। ਤੇ ਹੁਣ ਰਹਿ ਗਈ ਮੇਰਾ ਖਿਆਲ ਆ 6 ਨੰਬਰ ਵਾਲੀ ਝੋਟੀ।
ਨਹੀਂ ਪੰਜ ਹੀ ਝੋਟੀਆਂ ਕਿਹਾ ਸੀ ਜੀ ਆਪਾਂ, ਦੋ ਪਲੂਣਾ ਸੀ, ਦੋ ਦੂਜੇ ਸੂਏ ਸੀ, ਆ ਤੀਜੇ ਸੂਏ ਸੀ।
ਅੱਛਾ, 5। ਠੀਕ ਹੈ ਗੱਲ। ਠੀਕ ਹੈ ਜੀ।
ਉਹ ਝੋਟੀ ਦੀ ਜਿਹੜੀ ਆਪਣੀ ਪਲੂਣ ਬਾਈ ਹੁਣ ਸੂਈ ਆ, ਉਹਦੀ ਜੇਰ ਦਿਖਾ ਦੇ ਦਰਸ, ਉਹ ਜੇਰ ਪਈ ਹੋਈ ਆ ਬਾਈ ਉਹਦੀ।
ਆ ਜਾ ਤਰਸ ਓਏ, ਅੰਦਰ ਨੂੰ ਲਿਆ, ਉਹਦੀ ਜੇਰ ਤੇ ਮਾਰਦੇ ਕੈਮਰਾ। ਜੇਰ ਜੂਰ ਉਹਦੀ ਸਾਰੀ ਡਨ ਆ, ਓਕੇ ਦੀ ਰਿਪੋਰਟ ਆ ਕੰਮ।
ਆ ਚੱਕੋ ਜੇਰ ਜੱਫਾ ਡਾਨਾ ਝੋਟੀ ਦਾ ਤੇ ਹੈਗਾ ਨਗੀਨਾ ਹੀ ਆ ਜੇ ਗੱਲਬਾਤ ਕਰ ਲਈਏ। ਤੇ ਨੰਬਰ ਬੋਲ ਦਿਓ ਜੀ ਉਸਤਾਦ ਜੀ ਆਪਣਾ।
ਬਾਈ ਜਾਨਵਰ ਬਾਈ ਸਾਰੇ ਹੀ ਚੰਗੇ ਆ। ਪਿੱਛੋਂ ਆ ਦੇਖੋ, ਕੋਈ ਜਿਹੜੀਆਂ ਮੱਝਾਂ ਗੱਭਣਾ ਉਹਨਾਂ ਦੇ ਲੇਵੇ ਆ, ਸੂਈਆਂ ਹੋਈਆਂ ਦੇ ਲੇਵੇ ਆ, ਤੇ ਨਹੀਂ ਆਮ ਮੈਂ ਵੀਡੀਓ ਦੇ ਵਿੱਚ ਮੱਝਾਂ ਦੇਖਦਾ ਹੁੰਦਾ ਬਾਈ।
ਹਾਂਜੀ, ਆ ਗੱਭਣ ਆਇਆ ਲੱਗਦਾ ਜਿਵੇਂ ਬਾਜ਼ਾਰ ਲੱਗੀ ਹੁੰਦੀ ਹੈ ਨਾ, ਹੈਗੀ ਗੱਭਣ ਆ।
ਮੈਂ ਕਿਹਾ ਬਾਈ ਹਜੇ ਹਫਤਾ ਨਹੀਂ ਸੂੰਦੀ ਜੀ। ਨਾਲੇ ਇਹ ਸੱਜਣਾ ਨੂੰ ਹੋਰ ਵੀ ਇਹਦਾ ਰਾਜੂ ਮੂਹਰੇ ਹੋਈ ਪੁੱਤ ਮਾੜਾ ਜਾ, ਕਈ ਸੱਜਣ ਮਜ਼ਾਕ ਮੰਨ ਲੈਣਗੇ ਵੀ ਹਾਂ ਮੱਝ ਘੂਰ ਕੇ ਰੱਖ ਪੁੱਤ ਮੂਹਰੇ ਮਾੜੀ ਜੀ ਓਏ।
ਇੱਥੋਂ ਦਿਖਾ ਦੇ ਆਰਡਰ ਉੱਧਰ ਦਾ।
ਆਹ ਦਿਖਾਈ ਬਾਈ ਕੀ ਹੈ, ਆ ਗੂੰਦ ਆਉਂਦੀ ਆ ਨਾਲੇ ਤੇ ਧਾਰ ਵੀ ਬਾਈ ਆ ਦੇਖ, ਗੂੰਦ ਦੀ ਧਾਰ ਵੀ ਮੈਂ ਨਹੀਂ ਕਦੇ ਕਿਸੇ ਮੈਂਸ ਦੀ ਅੱਜ ਤੱਕ ਐ ਧਾਰ ਮੈਂ ਨਹੀਂ ਗੂੰਦ ਦੀ ਪੈਂਦੀ ਦੇਖੀ ਬਾਈ, ਜਿਵੇਂ ਇਹਦੇ ਚੀਪੇ ਦੀ ਪੈਂਦੀ ਆ ਇਹ ਜੀ।
ਹਾਂ, ਇਹ ਗੱਭਣੇ ਆ ਹਜੇ ਜੇ ਗੱਲਬਾਤ ਕਰ ਲਈਏ।
ਗੂੰਦਾਂ ਦੇ ਤੌਂਕੇ ਹੀ ਢੱਕਦੇ ਹੁੰਦੇ ਆ ਬਾਈ ਥੱਲੇ ਤੌਂਕੇ ਹੀ, ਤੇ ਇਹਦੇ ਧਾਰ ਆ ਜਿਵੇਂ ਮੈਂ ਇਹਦੇ ਦੁੱਧ ਤੇ ਆਈ, ਮੈਂ ਇਹਦੇ ਧਾਰ ਵੱਜਦੀ ਆ ਨਾ, ਐਂ ਧਾਰ ਇਹਦੀ ਗੂੰਦ ਦੀ ਵੱਜਦੀ ਆ ਬਾਈ।
ਆ ਨੰਬਰ ਬੋਲ। ਹਾਂਜੀ, ਨੰਬਰ ਬੋਲ ਦਿਓ ਬਾਈ ਆਪਣਾ,
ਤੇ 20 ਕਿਲੋ ਦੁੱਧ ਝੋਟੀ ਕੱਢੂਗੀ ਬਾਈ, ਓਨੀ ਹੀ ਅਗਾੜੀ ਹੋਊਗੀ ਤੇ ਓਨੀ ਹੀ ਪਛਾੜੀ ਹੋਊਗੀ ਜੀ।
ਨੰਬਰ ਬੋਲ ਦਿਓ ਜੀ।
ਨੰਬਰ ਬਾਈ ਜੀ ਆਪਣਾ ਹੈਗਾ ਤਕਰੀਬਨ ਮੈਨੂੰ ਤਾਂ ਲੱਗਦਾ ਵੀ ਸਾਰੇ ਪੰਜਾਬ ਦੇ ਮੂੰਹ ਜ਼ਬਾਨੀ ਯਾਦ ਹੋ ਗਿਆ ਹੋਊ, ਜਿਹੜੇ ਹਿਸਾਬ ਨਾਲ ਪਿਛਲੀ ਵੀਡੀਓ 'ਚ ਫੋਨ ਆਏ ਬਾਈ। ਤੇ ਹਾਂ ਬਹੁਤ ਸੱਜਣ ਬਾਈ ਰਹਿ ਗਏ ਪਿਛਲੇ ਜਾਨਵਰ ਲੈਣ ਨੂੰ।
9876304213।
ਤੇ ਜਿਹੜੀ
ਓਏ ਕੀ ਕਰ ਦਾਂਗੇ ਘਾਟ ਪੂਰੀ ਜਿਹੜੇ ਸੱਜਣ ਰਹਿ ਗਏ।
ਪਹਿਲੇ ਨੰਬਰ ਤੇ ਝੋਟੀ ਪਾਈ ਸੀ ਬਾਈ, ਤੇ ਮੈਂ ਕਹਿੰਦਾ ਵੀ ਹਜੇ ਵੀ ਉਹਦੇ ਫੋਨ ਆਈ ਜਾਂਦੇ ਆ ਬਾਈ, ਨਿੱਤ ਰੋਜ਼ ਉਹਦੇ ਕੋਈ 20 50 ਫੋਨ 50 ਫੋਨ ਨਿੱਤ ਆਉਂਦੇ ਆ।
ਹਾਂਜੀ, ਠੀਕ ਹੈ। 20 ਕਿਲੋ ਵਾਲੀ ਜਿਹੜੀ ਉਰੇ ਖੜੀ ਸੀ।
ਜਿਹੜੀ 20 ਕਿਲੋ ਵਾਲੀ ਉਰੇ ਖੜੀ ਸੀ, ਉਹੋ ਜਿਹੀ ਚੀਜ਼ ਬਾਈ ਆਪਾਂ ਨੂੰ ਵੀ ਟਾਮੀ ਨੂੰ ਮਿਲਦੀ ਹੈ।
ਠੀਕ ਹੈ,
100 ਮੈਂਸ ਮਗਰ ਇਹੋ ਜਿਹੀ ਇੱਕ ਲੈਨੇ ਆ ਬਾਈ ਆਪਾਂ।
ਠੀਕ ਹੈ ਜੀ।
ਤੇ ਨੰਬਰ 2 ਤੇ ਬਾਈ ਇੱਕ ਮੈਂ ਸੱਜਣਾ ਨੂੰ ਆਪਣੇ ਨੂੰ ਹੱਥ ਜੋੜ ਕੇ ਬੇਨਤੀ ਕਰਾਂ ਨਾ ਬਾਈ, ਨਾ ਤਾਂ ਆਪਾਂ ਬਾਈ ਤੋਕੜ ਮੈਂਹ ਲੈਨੇ ਆ, ਨਾ ਆਪਾਂ ਉੱਸਰ ਕੱਟੀਆਂ ਲੈ ਕੇ ਆਉਂਦੇ ਆ, ਨਾ ਕਿਸੇ ਨੂੰ ਲੈ ਕੇ ਦਿੰਨੇ ਆ, ਨਾ ਆਪਾਂ ਕਿਸੇ ਦੀ ਮੈਂਹ ਵਿੱਚ ਲੈਨੇ ਆ।
ਹਾਂਜੀ, ਠੀਕ ਹੈ ਜੀ।
ਆਪਾਂ ਤਾਂ ਕੰਮ ਬ੍ਰਾਂਡ ਨਿਊ ਕਰਦੇ ਆ, ਸਾਫ ਸੁਥਰਾ ਕੰਮ।
ਨਾ ਤਾਂ ਵਿੱਚ ਮੈਸ ਕੱਟਣ ਵਾਲਾ ਸਿਸਟਮ ਆ, ਨਾ ਕੱਟੀ ਵਾਲਾ ਸਿਸਟਮ ਆ ਤੇ ਨਾ ਤੋਕੜ ਵਾਲਾ ਸਿਸਟਮ ਆ। ਉਹ ਸੱਜਣ ਬਾਈ ਕਹਿੰਦਾ ਫੋਨ ਨਾ ਲਾਇਓ।
ਉਹ ਨਾ ਬਾਈ ਬਣ ਕੇ ਫੋਨ ਕਰਿਆ ਕਰੋ, ਬਹੁਤ ਟਾਈਮ ਬਾਈ ਖਰਾਬ ਕਰ ਦਿੰਦੇ ਆ ਯਾਰ। ਗੱਲਾਂ ਕਰਦੇ ਪਹਿਲਾਂ ਕਿਤੇ ਬੈਠੇ ਵੀ ਹੋਈਦਾ ਬਾਹਰ, ਜਾਂ ਕਿਸੇ ਨਾਲ ਸੌਦਾ ਵੀ ਚੱਲਦਾ ਹੁੰਦਾ, ਵਿੱਚ ਫੋਨ ਆਈ ਜਾਂਦਾ, ਵੇਟਿੰਗ ਦੇ ਵਿੱਚ ਕੱਟ ਕੇ ਲਾਈਦਾ, ਤੇ ਬਾਈ ਅਗਲਾ ਕਹਿ ਜਾਂਦਾ ਬਾਈ ਯਾਰ 20 ਕਿਲੋ ਵਾਲੀ ਮੱਝ ਕਿੰਨੇ ਦੀ ਮਿਲ ਜੂ, 15 ਕਿਲੋ ਵਾਲੀ ਮੱਝ ਕਿੰਨੇ ਦੀ ਮਿਲ ਜੂ। ਬਾਈ ਉਹ ਮੱਝ ਦਾ ਕੋਈ ਪੱਕਾ ਫਿਕਸ, ਇਹ ਗੱਡੀ ਥੋੜੋ ਆ ਬਾਈ, ਬਾਈ ਗੱਡੀਆਂ ਦਾ ਮਾਡਲ ਦੇ ਹਿਸਾਬ ਨਾਲ ਫਿਕਸ ਪ੍ਰਾਈਸ ਹੁੰਦਾ।
ਹਾਂਜੀ,
ਇਹ ਤਾਂ ਬਾਈ ਜਾਨਵਰ 15 ਕਿਲੋ ਵਾਲੀ ਮੱਝ ਲੱਖ ਦੀ ਵੀ ਆ, 1.25 ਲੱਖ ਦੀ ਵੀ ਆ, 1.5 ਲੱਖ ਦੀ ਵੀ ਆ, 2 ਲੱਖ ਦੀ ਵੀ ਆ।
15 ਕਿਲੋ ਵਾਲੀ 90,000 ਦੀ ਵੀ ਹੈ।
15 ਕਿਲੋ ਵਾਲੀ 90,000 ਦੀ ਵੀ ਆ ਬਾਈ। ਇਹ ਮੱਝ ਦਾ ਪ੍ਰਾਈਸ ਕਿਸੇ ਦਾ ਫਿਕਸ ਨਹੀਂ ਹੁੰਦਾ ਵੀ ਸੱਜਣ ਫੋਨ ਲਾ ਕੇ ਪੁੱਛ ਲੈਂਦੇ ਬਾਈ ਸਾਨੂੰ 15 16 ਕਿਲੋ ਵਾਲੀ ਕਿੰਨੇ ਦੀ ਮਿਲ ਜੂ।
ਇੱਕ ਇਹਨੇ ਭਲੂਣ ਨੇ ਬੱਚਾ ਕੀ ਦਿੱਤਾ, ਭਲੂਣ ਕੱਟੀ ਦਿਖਾਈ ਹੈ।
ਰਾਜੂ ਖੜ ਜਾ ਪੁੱਤ, ਖੜਕਾ ਨਾ ਕਰ। ਹੈ ਜੀ,
ਭਲੂਣ ਨੇ ਬੱਚਾ ਕੀ ਦਿੱਤਾ, ਇਹਦੀ ਜੇਰ ਪਈ ਹੋਈ ਦਿਖਾਈ ਹੈ ਤਾਜੀ ਸੂਈ।
ਇਹਦੇ ਮਗਰ ਮੇਲ ਕਾਫ ਆ ਬਾਈ।
ਮੇਲ ਕਾਫ ਹੈ, 1,38,000 ਰੁਪਏ ਦਾ।
ਹਾਂ ਜੀ, ਕੱਟਾ ਦਿੱਤਾ ਨੇ। ਹਾਂ ਜੀ, ਕੰਡੀਸ਼ਨ ਦੇ ਹਿਸਾਬ ਦੇ ਨਾਲ ਹੁੰਦਾ ਬਾਈ। ਨੰਬਰ 2 ਤੇ ਹੁਣ ਜਿਹੜਾ ਆਪਣਾ ਬਾਈ ਆਪਾਂ ਬੜਾ ਜਾਣੀ ਜਿਹੜਾ ਕੰਮ ਆਪਾਂ ਕਰਿਆ ਸੀ ਲੋਕਾਂ ਦਾ ਭਲਾ ਕਰਨ ਨੂੰ, ਮੈਂ ਕਹਿੰਦਾ ਹੁੰਦਾ ਸੀ ਬਾਈ ਜੀ ਜਿਹੜਾ ਜਾਨਵਰ ਆਪਾਂ ਬਾਈ ਕਦੇ ਦੁੱਧ ਤੋਂ ਖੋਟਾ ਜਾਨਵਰ ਕਦੇ ਲਿਆ ਹੀ ਨਹੀਂ।
ਠੀਕ ਹੈ ਗੱਲ,
ਆਪਾਂ ਜਿਹੜਾ ਵੀ ਜਾਨਵਰ ਲੈਂਦੇ ਆ ਬਾਈ ਪੰਜੇ ਕੱਕਿਆਂ ਦੇ ਵਿੱਚ ਪੂਰਾ ਲੈਂਦੇ ਆ ਬਾਈ।
ਠੀਕ ਹੈ ਗੱਲ,
ਜਦ ਆਪਾਂ ਪੈਸੇ ਜਿਹੜੇ ਵੀ ਸੱਜਣ ਨੇ ਲੱਖ ਤੋਂ ਬਾਹਰ ਲਾਉਣੇ ਆ, ਮੈਂ ਸਮਝਦਾ ਵੀ ਉਹ ਪਸ਼ੂ ਦੇ ਵਿੱਚ ਕੋਈ ਖੋਟ ਨਹੀਂ ਹੋਣੀ ਚਾਹੀਦੀ।
ਠੀਕ ਹੈ ਗੱਲ,
ਜਦ ਭਾਅ ਕਿਸੇ ਵੀ ਪਸ਼ੂ ਦਾ ਬਾਈ ਲੱਖ ਤੋਂ ਬਾਹਰ ਚਲਿਆ ਗਿਆ ਨਾ, ਤੇ ਮੈਂ ਕਹਿੰਦਾ ਵੀ ਨਾ ਉਹ ਪਸ਼ੂ ਕਿਸੇ ਪਾਸੇ ਸਿੰਗ ਤੋਂ ਹੱਥ ਧਰਾਉਂਦਾ ਹੋਣਾ ਚਾਹੀਦਾ, ਨਾ ਕਿਸੇ ਪਾਸੇ ਥਣ ਲੇਵੇ ਤੋਂ ਹੱਥ ਧਰਾਉਂਦਾ ਹੋਣਾ ਚਾਹੀਦਾ, ਨਾ ਉਹ ਪਸ਼ੂ ਬਾਈ ਕਿਸੇ ਕੱਦ ਕਾਠ ਵੱਲੋਂ ਹੱਥ ਧਰਾਉਂਦਾ ਹੋਣਾ ਚਾਹੀਦਾ। ਕੋਈ ਜਾਨੀ ਨੁਕਸ ਨਹੀਂ ਹੋਣਾ ਚਾਹੀਦਾ ਬਾਈ। ਚਲੋ ਕੱਦ ਤਾਂ ਪਰਮਾਤਮਾ ਦੀ ਦੇਣ ਆ ਵੀ ਪਸ਼ੂ ਜਿਹੜਾ ਕੱਦ ਤੋਂ ਘੱਟ ਹੁੰਦਾ ਕਈ ਵਾਰੀ ਥੱਲਿਓਂ ਚੰਗਾ ਹੁੰਦਾ, ਜਿਵੇਂ ਆਹ ਝੋਟੀ ਆ ਹੁਣ ਤੇ ਆਪਾਂ ਬਾਈ ਜਿਵੇਂ ਮੈਂ ਵੀਡੀਓ 'ਚ ਪਹਿਲਾਂ ਕਹਿੰਦਾ ਹੁੰਦਾ ਸੀ ਬਾਈ, ਜਿਹੜੀ ਮੱਝ ਮੇਰੀ ਜ਼ਬਾਨ ਦੇ ਉੱਤੇ ਖਰੀ ਨਾ ਉਤਰੀ, ਉਹ ਮੱਝ ਤੁਸੀਂ ਮੇਰੇ ਕੋਲ ਚਾਹੇ ਵਾਪਸ ਘੱਲ ਦਿਓ।
ਠੀਕ ਹੈ ਗੱਲ।
ਪਰ ਇੱਕ ਦੋ ਸੱਜਣ ਬਾਈ ਮੈਨੂੰ ਇਹੋ ਜਿਹੇ ਮਿਲੇ ਬਈ, ਕਈ ਲੋਕ ਇਹੋ ਜਿਹੇ ਆ ਬਾਈ ਬਈ ਆਪਦੀ ਦੁੱਧ ਦੀ ਲੋੜ ਨੂੰ ਪੂਰੀ ਕਰਨ ਮਾਰੇ ਮੱਝ ਲੈ ਜਾਂਦੇ ਆ। ਜਿੱਦਾਂ ਦੁੱਧ ਦੀ ਲੋੜ ਪੂਰੀ ਹੋ ਗਈ ਵੀ ਆਪਦੀਆਂ ਘਰੇ ਮੱਝਾਂ ਸੂ ਪਈਆਂ ਜਾਂ ਆਪ ਨੂੰ ਕਿਸੇ ਪਾਸੇ ਜਾਨਵਰ ਹੋਰ ਮਿਲ ਗਿਆ, ਤੇ ਉਦੋਂ ਬਾਈ ਸੱਜਣ ਮੱਝ ਨੂੰ ਕਹਿ ਜਾਂਦੇ ਆ ਵੀ ਇਹਦੇ ਥੱਲੇ ਦੁੱਧ ਘੱਟ ਆ, ਤੇ ਘੱਟ ਕਰਕੇ ਬੰਨ ਜਾਂਦੇ ਆ।
ਹਾਂਜੀ। ਹਾਂਜੀ।
ਆਹ ਮੱਝ ਜਿਹੜੀ ਆਪਾਂ ਪੰਜਵੇਂ ਨੰਬਰ ਤੇ ਦਿਖਾਈ ਹੈ, ਮੱਝ ਸੇਮ ਆਈ ਹੋਈ ਹੈ ਬਾਈ।
ਠੀਕ ਹੈ।
ਜਿੰਨਾ ਚਿਰ ਆਪਦੀ ਦੁੱਧ ਨੂੰ ਲੋੜ ਸੀਗੀ ਓਨਾ ਚਿਰ ਪੂਰੀ ਕੀਤੀ, 15-20 ਦਿਨ ਦੁੱਧ ਪੀਤਾ ਇਹਦਾ। ਇਹ ਮੈਂਸ ਆਪਾਂ ਜਿਹੜੀ ਉਹ ਆ ਬਾਈ ਲਾਈਵ ਚਵਾਈ ਦੇ ਵਿੱਚ ਇੱਥੇ ਮੱਝ ਬੈਠੀ ਸੀ, ਆਪਾਂ ਵੇਚਤੀ ਸੀਗੀ ਵੀ ਆਪਾਂ ਇਹਦੀ ਚਵਾਈ ਕਰਾਉਣੀ ਸੀ।
ਹਾਂ ਤੁਸੀਂ ਵੀਡੀਓ। ਹਾਂਜੀ।
ਉਹ ਮੱਝ ਆ ਇਹ ਸੱਜਣ ਲੈ ਗਏ, 15 ਕਿਲੋ ਦੁੱਧ ਆਪਾਂ ਉਹਨਾਂ ਨੂੰ 16 ਕਿਲੋ ਕਹਿ ਕੇ ਦਿੱਤੀ ਸੀ। ਉਸ ਦਿਨ ਇਹਦੇ ਕੋਲ 17 ਕਿਲੋ ਦੁੱਧ ਤਿਆਰ ਸੀ ਬਾਈ।
ਠੀਕ ਹੈ।
ਆਪਾਂ ਦੱਸਿਆ ਵੀ ਸੀਗਾ ਵੀ ਛੋਟੀ ਮੱਝ ਆ, ਦੇਖਣ ਨੂੰ ਲੱਗਦਾ ਨਹੀਂ ਇੰਨਾ ਦੁੱਧ। ਆਪਦੀ ਜ਼ਰੂਰਤ ਨੂੰ ਪੂਰਾ ਕੀਤਾ ਤੇ ਪੂਰਾ ਕਰਕੇ ਮੱਝ ਆਪਣੇ ਕੋਲ ਬੰਨਤੀ। ਤੇ ਮੈਂ ਆਇਆਂ ਨੂੰ ਆਖਿਆ ਵੀ ਬਾਈ ਜੀ ਤੁਸੀਂ ਇਹਦੇ ਵਿੱਚ ਨੁਕਸ ਕੀ ਹੈ? ਕਹਿੰਦੇ ਜੀ ਦੁੱਧ ਨਹੀਂ ਪੂਰਾ ਦਿੰਦੀ, ਦੁੱਧ ਘੱਟ ਹੈ ਇਹਦੇ ਕੋਲ, ਤਾਂ ਦੁੱਧ ਜੇ 12 ਕਿਲੋ ਵੀ ਦੇ ਦਿੰਦੀ ਅਸੀਂ ਤਾਂ ਵੀ ਰੱਖ ਲੈਂਦੇ। ਤੇ ਪਰ ਬਾਈ ਕੋਈ ਅੱਜ ਬਾਈ 16 ਹੀ ਹੋਊਗਾ, ਆਪਾਂ 15 ਕਿਲੋ ਕਹਿ ਕੇ ਦੇਣੀ ਹੈ।
ਅੱਜ 15 ਕਿਲੋ ਆ। ਠੀਕ ਆ ਗੱਲ।
ਵੀ ਕੋਈ ਸੱਜਣ ਆਪਣੇ ਘਰੇ 2 ਡੰਗ, 4 ਡੰਗ, 5 ਡੰਗ ਚੋ ਲਵੇ, ਤੇ ਜੇ ਆਪਣੀ ਮੱਝ ਦੇ ਵਿੱਚ ਇੱਕ ਪੈਸੇ ਦਾ ਵੀ ਕੋਈ ਨੁਕਸ ਸੱਜਣ ਕੱਢ ਦੇ ਤੇ ਆਪਾਂ ਮੱਝ ਫ੍ਰੀ ਦੇਵਾਂਗੇ ਬਾਈ।
ਕਹਿਣ ਦਾ ਭਾਵ ਇਹ ਆ ਯਾਰ ਬਾਈ ਦਾ ਤੁਹਾਨੂੰ ਸਾਫ਼ ਸ਼ਬਦਾਂ ਨਾਲ ਸਮਝਾ ਦੇਣਾ ਵੀ ਇੱਥੇ ਤੁਸੀਂ ਦੋ ਡੰਗ ਚਾਰ ਡੰਗ ਤਸੱਲੀ ਕਰਕੇ ਲੈ ਜਾ ਕਰੋ, ਕਿਉਂਕਿ ਘਰ ਦੀ ਕੋਈ ਗਾਰੰਟੀ ਨਹੀਂ ਆਪਣੀ।
ਇਹ ਕਿਸੇ ਦੇ ਘਰ ਦੀ ਬਾਈ ਕੋਈ ਗਾਰੰਟੀ ਨਹੀਂ। ਹੁਣ ਕੋਈ ਪੱਠੇ ਪਾਉਂਦਾ, ਕੋਈ ਨਹੀਂ ਪਾਉਂਦਾ, ਕੋਈ ਦਾਣਾ ਪਾਉਂਦਾ, ਕੋਈ ਨਹੀਂ ਪਾਉਂਦਾ ਬਾਈ।
ਇੱਥੇ ਚਾਹੇ ਯਾਰ ਤੁਸੀਂ ਚਾਰ ਟਾਈਮ ਦੁੱਧ ਤੋਲ ਕੇ ਲੈ ਜਾਓ।
ਤੇ ਕਈ ਇਹ ਆ ਵੀ ਗੁੱਲੀ ਡੰਡੇ ਦੀ ਸੰਨੀ ਕਰਕੇ ਬਾਈ ਕਹਿ ਦਿੰਦੇ ਆ ਵੀ ਸਾਨੂੰ 16 ਕਿਲੋ ਦੁੱਧ ਕੱਢੂਗੀ, ਸੋ ਐ ਮੱਝਾਂ ਦੁੱਧ ਨਹੀਂ ਕੱਢਦੀਆਂ ਬਾਈ। ਬਹੁਤ ਸੱਜਣਾ ਦਾ ਮੈਨੂੰ ਫੋਨ ਵੀ ਆਉਂਦਾ ਬਾਈ ਵੀ ਬਾਈ ਸਾਡੀ ਮੱਝ ਸੂਈ ਆ, 10 ਦਿਨ ਹੋ ਗਏ ਸੂਈ ਨੂੰ, 15 ਹੋ ਗਏ, ਇਹਨੇ ਦੁੱਧ ਨਹੀਂ ਕੱਢਿਆ, ਇਹ 11 ਕਿਲੋ ਤੇ ਖੜੀ ਆ।
ਹਾਂਜੀ। ਠੀਕ ਆ। ਹਾਂਜੀ।
ਔਰ ਅੱਜ ਦੇਖੀ ਉਧਰ ਕੱਟੀ ਨੂੰ ਮਾਰੀ ਜਾਂਦੀ ਆ ਪੁੱਤ ਬਈ, ਇਹਨੇ ਦੁੱਧ ਨਹੀਂ ਕੱਢਿਆ।
ਠੀਕ ਆ ਗੱਲ। ਹਾਂਜੀ।
ਦੁੱਧ ਬਾਈ ਖੁਰਾਕ ਦੇ ਨਾਲ ਵੀ ਉਹੀ ਕੱਢਦੀਆਂ ਜਿਨ੍ਹਾਂ ਦੇ ਵਿੱਚ ਦੁੱਧ ਦੇਣ ਦੀ ਸ਼ਕਤੀ ਹੈ, ਜਿੰਨਾ 'ਚ ਦਮ ਹੈ, ਉਹਨੇ ਦੁੱਧ ਕੱਢਣਾ ਖੁਰਾਕ ਦੇ ਨਾਲ।
ਕਸ਼ਮਤਾ ਜੀ। ਠੀਕ ਆ ਗੱਲ।
ਦੂਜੀ ਨੂੰ ਤੁਸੀਂ ਬਦਾਮ ਪਾ ਲਿਓ, ਦੂਜੀ ਦੁੱਧ ਨਹੀਂ ਕੱਢਦੀ ਬਾਈ। ਤੇ ਖੁਰਾਕ ਮੈਂ ਕਹਿੰਦਾ ਵੀ ਕਈ ਲੋਕ ਕਹਿੰਦੇ ਬਾਈ ਵੜੇਵਿਆਂ ਦੀ ਖਲ ਜੇ ਗੱਲ ਕਰਦੇ ਆ, ਅਗਲਾ ਕਹਿੰਦਾ ਬਾਈ ਗਰਮ ਨਹੀਂ ਹੋਊਗੀ। ਉਹ ਵੜੇਵਿਆਂ ਦੀ ਖਲ ਕੋਈ ਗਰਮ ਨਹੀਂ ਹੁੰਦੀ ਮੱਝਾਂ ਵਾਸਤੇ ਬਾਈ, ਗਰਮ ਚੀਜ਼ ਹੁੰਦੀ ਉਹਦੇ ਵਿੱਚ ਤੇਲ ਉਹ ਨਿਕਲ ਜਾਂਦਾ।
ਹਾਂਜੀ।
ਉਹ ਇਹ ਤਾਂ ਇੱਕ ਰੋਸਟਡ ਖੁਰਾਕ ਬਾਈ ਮੱਝਾਂ ਦੀ ਡਾਈਟ ਬਹੁਤ ਵਧੀਆ ਬਣ ਜਾਂਦੀ ਹੈ। ਜਿਵੇਂ ਜਿੰਮ ਵਾਲੇ ਬਾਡੀ ਬਿਲਡਰਾਂ ਨੂੰ ਨਹੀਂ ਜਿੰਮ ਦੀ ਡਾਈਟ ਜਿਹੜੀ ਦੱਸਦੇ ਆ ਉਹ, ਰਾਜੂ ਉਹਨੂੰ ਫੜ ਪੁੱਤ ਦੇਖ ਕੀ ਕਰੀ ਜਾਂਦੀ, ਉਹਦੇ ਮਾਰ ਇੱਕ ਉਹ ਮਾਰਦੀ ਹੈ ਕੱਟੀ ਦੇ।
ਹਾਂਜੀ। ਠੀਕ ਆ ਗੱਲ। ਠੀਕ ਆ।
ਉਹ ਦੱਸਦੇ ਹੁੰਦੇ ਜਿੰਮ ਵਾਲੇ ਬਈ ਭਾਈ ਇਹ ਜਿਹੜਾ ਤੁਸੀਂ ਰੋਸਟਡ ਚਿਕਨ ਜਿਹਨੂੰ ਕਹਿ ਦਿੰਦੇ ਆਪਾਂ ਕਰ ਲੈਂਦੇ ਆ ਨਾ ਵੀ ਉਹਦੇ ਵਿੱਚੋਂ ਫੈਟ ਨਿਕਲ ਗਈ, ਤੰਦੂਰੀ ਚਿਕਨ ਆ ਜਿਹੜਾ ਉਹ ਬਣ ਗਿਆ।
ਠੀਕ ਹੈ। ਠੀਕ ਹੈ ਗੱਲ।
ਉਹ ਚੀਜ਼ ਇਹ ਮੱਝਾਂ ਵਾਸਤੇ ਬਾਈ ਜਿਹੜੀ ਵੜੇਵਿਆਂ ਦੀ ਖਲ ਹੁੰਦੀ ਹੈ, ਤੁਸੀਂ ਜਿੰਨੀ ਮਰਜ਼ੀ ਪਾ ਲਓ, ਇਹਦੇ ਵਿੱਚ ਕੋਈ ਗਰਮੈਸ਼ ਨਹੀਂ, ਕੋਈ ਇਹਦੇ ਵਿੱਚ ਕੋਈ ਇਹਦਾ ਸਾਈਡ ਇਫੈਕਟ ਨਹੀਂ।
ਠੀਕ ਹੈ ਗੱਲ। ਠੀਕ ਹੈ ਜੀ।
ਦੁੱਧ ਵਾਲੀ ਮੱਝ ਬਾਈ ਵੜੇਵਿਆਂ ਦੀ ਖਲ ਤੇ ਛੋਲਿਆਂ ਦਾ ਖੰਡਾ, ਛੋਲਿਆਂ ਦੀ ਚਾਹੇ ਤੁਸੀਂ ਕੋਈ ਵੀ ਆਈਟਮ ਪਾ ਲਓ, ਚਾਹੇ ਚੂਰੀ ਪਾ ਲਓ, ਚਾਹੇ ਤੁਸੀਂ ਸਾਬਤੇ ਛੋਲੇ ਪਾ ਲਓ ਭਿਆ ਕੇ, ਚਾਹੇ ਤੁਸੀਂ ਬੇਸਣ ਪਾ ਲਓ, ਜਾਣੀ ਛੋਲਿਆਂ ਦੀ ਤੇ ਵੜੇਵਿਆਂ ਦੀ ਖਲ ਵਾਲੀ ਆਈਟਮ ਤੋਂ ਬਿਨਾਂ ਬਾਈ ਕੋਈ ਮੱਝ ਦੁੱਧ ਕੱਢ ਹੀ ਨਹੀਂ ਸਕਦੀ।
ਠੀਕ ਹੈ ਜੀ। ਹਾਂਜੀ। ਲੈ ਬਾਕੀ ਸੱਜਣੋ ਕਮੈਂਟ ਕਰਕੇ ਦੱਸਿਓ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ, ਤੇ ਬਾਕੀ ਜਿਹੜੇ ਸੱਜਣ ਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ।
ਸੋ ਇਹ ਚੀਜ਼ਾਂ ਜ਼ਰੂਰੀ ਨੇ ਬਾਈ।
ਧੰਨਵਾਦ ਜੀ।